ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ।
ਤੇ ਅੱਜ ਦਾ ਆਪਣਾ ਵਿਸ਼ਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਿਆਲ ਆਉਂਦੇ ਜਾਂਦੇ ਆ।
ਹਾਂ ਬਾਈ, ਚੱਲ ਪਿਆ ਹੁਣ ਸਿਆਲ।
ਤੇ ਸਿਆਲਾਂ ਵਿੱਚ ਸਭ ਤੋਂ ਜ਼ਰੂਰੀ ਚੀਜ਼ ਆਪਾਂ ਨੂੰ ਗਰਮ ਪਾਣੀ ਹੁੰਦਾ ਤੇ ਗਰਮ ਪਾਣੀ ਵਾਸਤੇ ਆਪਾਂ ਨੂੰ ਗੀਜ਼ਰ ਦੀ ਲੋੜ ਹੁੰਦੀ ਹੈ।
ਹਾਂਜੀ, ਠੀਕ ਹੈ ਜੀ।
ਤੇ ਆਪਾਂ ਅੱਜ ਬਾਈ ਤੋਂ ਜਾਣਕਾਰੀ ਲਵਾਂਗੇ ਵੀ ਆਪਾਂ ਨੂੰ ਘਰੇ ਕਿਹੜਾ ਗੀਜ਼ਰ ਲਾਉਣਾ ਚਾਹੀਦਾ, ਕਿਹੜੇ ਗੀਜ਼ਰ ਦੇ ਕਿਹੜੇ-ਕਿਹੜੇ ਫਾਇਦੇ ਹੈ, ਕਿਹੜੇ ਗੀਜ਼ਰ ਦੇ ਕਿਹੜੇ-ਕਿਹੜੇ ਨੁਕਸਾਨ ਹੈ।
ਠੀਕ ਹੈ ਬਾਈ।
ਆਮ ਤੌਰ ਤੇ ਆਪਣੇ ਦੋ ਗੀਜ਼ਰ ਚੱਲਦੇ ਹੈਗੇ ਹਨਾ, ਇੱਕ Bijli Aala, ਇੱਕ ਗੈਸ ਵਾਲਾ।
ਹਾਂ, ਇੱਕ ਗੈਸ ਵਾਲਾ, ਇੱਕ ਗੈਸ ਵਾਲਾ ਬਾਈ।
ਠੀਕ ਹੈ ਜੀ। ਪਾਥੀਆਂ ਵਾਲੇ ਗੀਜ਼ਰ ਦੀ ਆਪਾਂ ਗੱਲ ਨਹੀਂ ਕਰਦੇ ਅੱਜ, ਉਹ ਆਪਣਾ ਮਹਿਕਮਾ ਨਹੀਂ ਹੈਗਾ।
ਹਾਂ, ਉਹ ਤਾਂ ਆਪਣਾ ਦੇਸੀ ਗੀਜ਼ਰ। ਹਾਂ, ਦੇਸੀ ਰਹਿ ਗਿਆ ਕੰਮ।
ਤੇ ਹੁਣ ਬਾਈ ਤੁਹਾਨੂੰ ਸਰਵਿਸ ਵਾਸਤੇ ਫੋਨ ਆਉਣ ਲੱਗ ਗਏ ਹੋਣਗੇ ਹਨਾ, ਕਿਉਂਕਿ ਪਾਣੀ ਗਰਮ ਨਾਲ ਨਹਾਉਣਾ ਸ਼ੁਰੂ ਕਰਤਾ ਕਈ ਲੋਕਾਂ ਨੇ।
ਹਾਂ ਬਾਈ, ਸਾਨੂੰ ਅਸੀਂ ਹੁਣ ਮੰਨ ਕੇ ਚੱਲੋ ਵੀ ਪੰਜ ਸੱਤ ਗੀਜ਼ਰਾਂ ਦੀ ਜਿਹੜੀ ਸਰਵਿਸ ਆ ਅਸੀਂ ਕਰਤੀ ਹੋ, ਜਿਨ੍ਹਾਂ ਦੇ ਅਸੀਂ ਰਾਡ ਆ ਚੇਂਜ ਕਰਤੇ।
ਠੀਕ ਹੈ ਵੀਰੇ।
ਉਹ ਜਿਹੜੇ ਗੀਜ਼ਰ ਹੈਗੇ ਗੈਸ ਵਾਲੇ ਨਹੀਂ ਸੀ, ਉਹ ਬਿਜਲੀ ਵਾਲੇ ਗੀਜ਼ਰਾਂ ਦੀ ਸਰਵਿਸ ਕੀਤੀ ਆ। ਗੈਸ ਵਾਲਿਆਂ ਦਾ ਹਾਲੇ ਆਪਾਂ ਨੂੰ ਮਤਲਬ ਆਈ ਜਾਂਦੇ ਆ ਫੋਨ, ਉਹਨਾਂ ਦੇ ਵੀ ਆਪਾਂ ਬਹੁਤ ਜਲਦੀ ਕਰਕੇ ਅਪਡੇਟ ਦੇਵਾਂਗੇ ਤੁਹਾਨੂੰ, ਵੀਡੀਓ ਵੀ ਪਾਵਾਂਗੇ ਆਪਾਂ।
ਅੱਛਾ ਜੀ, ਬਿਲਕੁਲ। ਤੇ ਹੁਣ ਜਿਹੜਾ ਬਾਈ ਆਪਣਾ ਪਹਿਲਾ ਸਵਾਲ ਹੈ ਵੀ Bijli Aala ਗੀਜ਼ਰ ਤੇ ਗੈਸ ਵਾਲਾ ਗੀਜ਼ਰ ਦੋਨਾਂ 'ਚ ਫਰਕ ਕੀ ਹੈ?
ਫਰਕ ਬਾਈ ਆਏਂ ਆ, ਦੇਖੋ ਜਿਹੜਾ ਬਿਜਲੀ ਵਾਲਾ ਗੀਜ਼ਰ ਹੈ ਉਹ ਆਪਣਾ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਲਾਈਟ ਤੇ ਚੱਲਣਾ ਹਨਾ, ਜਦੋਂ ਲਾਈਟ ਹੋਊਗੀ ਉਦੋਂ ਉਹਨੇ ਚੱਲਣਾ।
ਹਾਂਜੀ, ਬਿਲਕੁਲ। ਬਿਲਕੁਲ।
ਉਹਦੀ ਵੱਡਾ ਨੁਕਸਾਨ ਉਹਦਾ ਇਹ ਹੈ ਵੀ ਮੰਨ ਕੇ ਕਈ ਵਾਰੀ ਮੰਨ ਕੇ ਚਲੋ ਲਾਈਟ ਨਹੀਂ ਆਉਂਦੀ, ਕੋਈ ਫਾਲਟ ਪੈ ਗਿਆ, ਆਪਾਂ ਜਿਹੜੇ ਬੰਦੇ ਨੇ ਕੋਈ ਜੋਬ ਜਾਂ ਕੋਈ ਡਿਊਟੀ ਤੇ ਜਾਣਾ ਟਾਈਮ ਟੂ ਟਾਈਮ ਉਹਨੇ ਨਹਾਉਣਾ ਹੁੰਦਾ, ਪਾਣੀ ਉਦੋਂ ਵਰਤਣਾ ਹੁੰਦਾ, ਉਦੋਂ ਫਿਰ ਉੱਥੇ ਬੜੀ ਮੁਸ਼ਕਲ ਆਉਂਦੀ ਹੈ ਵੀ ਜਿਹੜਾ ਬਿਜਲੀ ਵਾਲਾ ਗੀਜ਼ਰ ਹੈ ਜੇ ਲਾਈਟ ਨਾ ਹੋਈ ਤਾਂ ਪਾਣੀ ਹੈ ਜਿਹੜਾ ਤੱਤਾ ਨਹੀਂ ਆਪਾਂ ਨੂੰ ਦੇ ਸਕਦਾ।
ਹੂੰ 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 ਬਿਲਕੁਲ।
ਉਦੋਂ ਫਿਰ ਬਾਈ ਆਪਾਂ ਨੂੰ ਜਿਹੜਾ ਗੈਸ ਵਾਲਾ ਗੀਜ਼ਰ ਹੈ ਉਹਦਾ ਫਾਇਦਾ ਜਦੋਂ ਆਪਾਂ ਟੂਟੀ ਛੱਡਾਂਗੇ ਦੇਖੋ ਨਾਲ ਦੀ ਨਾਲ ਉਹਦਾ ਪਾਣੀ ਗਰਮ ਆ ਜਾਣਾ।
ਹੂੰ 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 ਬਿਲਕੁਲ। ਹੂੰ ਹੂੰ
ਮੌਸਮ ਖਰਾਬ ਹੋਵੇ, ਹਨੇਰੀ ਹੋਵੇ, ਮੀਂਹ ਆ ਜਾਏ, ਕੁਛ ਵੀ ਮੰਨ ਕੇ ਚੱਲੋ, ਆਪਣਾ ਜਿਹੜਾ ਉਹ ਸਿਸਟਮ ਹੈ ਗੈਸ ਵਾਲੇ ਨਾਲ ਆਪਣਾ ਮਸਲਾ ਜਿਹੜਾ ਉਹ ਹੱਲ ਹੋ ਜਾਂਦਾ, ਆਪਾਂ ਪਾਣੀ ਉਹਦੇ ਨਾਲ ਵਰਤ ਸਕਦੇ ਹਾਂ।
ਹੂੰ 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 ਬਿਲਕੁਲ। ਬਿਲਕੁਲ।
ਬਾਕੀ ਜੇ ਆਪਾਂ ਹਨੇਰੇ ਸਵੇਰੇ ਕੋਈ ਮਾੜਾ ਮੋਟਾ ਥੋੜ੍ਹਾ ਪਾਣੀ ਕੱਢਣਾ, ਤਾਂ ਆਪਾਂ ਨਾਲ ਦੀ ਨਾਲ ਉਨਾ ਕੁ ਉਹ ਤੋਂ ਯੂਜ਼ ਕਰ ਸਕਦੇ ਹਾਂ ਗੈਸ ਵਾਲੇ ਤੋਂ।
ਬਿਲਕੁਲ। ਬਿਲਕੁਲ। ਕਹਿਣ ਦਾ ਭਾਵ ਕੀ ਹੈ ਵੀ ਦੋਨਾਂ ਦੇ ਆਪਣੇ ਆਪਣੇ ਫਾਇਦੇ ਆ।
ਹਾਂ ਬਈ, ਜੇ ਹਰੇਕਾਂ ਦੇ ਆਪਣਾ ਦੋਨੇ ਗੀਜ਼ਰਾਂ ਦੇ ਦੇਖੋ ਵੱਖੋ ਵੱਖ ਫਾਇਦੇ ਆ, ਨੁਕਸਾਨ ਵੀ ਆ, ਫਾਇਦੇ ਵੀ ਆ।
ਹਾਂ, ਬਿਜਲੀ ਵਾਲੇ ਦੇ ਵਿੱਚ ਇਹ ਹੈ ਵੀ ਤੁਸੀਂ ਆਪਣਾ 24 ਘੰਟਿਆਂ ਵਾਸਤੇ ਪਾਣੀ ਗਰਮ ਰੱਖ ਸਕਦੇ ਹੋ ਹਨਾ, ਪਹਿਲਾਂ ਗਰਮ ਕਰਕੇ।
ਜਿਹੇ ਜਿਹੇ ਮੰਨ ਕੇ ਚੱਲੋ ਪਹਿਲਾਂ ਤਾਂ ਬਾਈ ਦੇਖੋ ਬਿਜਲੀ ਵਾਲੇ ਦਾ ਉਹ ਸਿਸਟਮ ਹੋ ਗਿਆ, ਜਦੋਂ ਆਪਾਂ ਛੱਡਣਾ, ਜੇ ਹੁਣ 25 ਲੀਟਰ ਦਾ ਗੀਜ਼ਰ ਹੈ, ਮੰਨ ਕੇ ਚੱਲੋ ਵੀ ਘੱਟੋ ਘੱਟ ਜਿਹੜੇ ਗਲਾਸ ਲਾਈਨ ਗੀਜ਼ਰ ਆ ਤਾਂ 20-25 ਮਿੰਟ 20 ਮਿੰਟ ਲੈਣਗੇ ਪਾਣੀ ਗਰਮ ਕਰਨ।
ਹਾਂਜੀ, ਬਿਲਕੁਲ। ਗਰਮ ਕਰਨ ਲੱਗੇ, ਬਿਲਕੁਲ।
ਉਹ ਐਂ ਤਾਂ ਹੈ ਨਹੀਂ ਵੀ ਬਾਈ ਨਾਲ ਦੀ ਨਾਲ ਹੋ ਜੂ।
ਠੀਕ ਹੈ ਜੀ।
ਜਿਹੜਾ ਇੰਸਟੈਂਟ ਗੀਜ਼ਰ ਆਪਾਂ ਕਿਚਨ ਦੇ ਵਿੱਚ ਲਾ ਦਿੰਦੇ ਹਾਂ 3 ਲੀਟਰ ਵਾਲਾ, ਉਹਦੇ 'ਚ ਹੈ ਵੀ ਜਿਹੜਾ ਮਿੰਟ 2 ਮਿੰਟ 'ਚ ਪਾਣੀ ਗਰਮ ਕਰਨ ਹੋ ਜਾਂਦਾ, ਉਹ 'ਚ ਰਾੜ ਵੱਡਾ ਹੁੰਦਾ ਹੈਗਾ।
ਹੂੰ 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 ਬਿਲਕੁਲ।
ਉਹਦੇ ਬਾਰੇ ਵੀ ਆਪਾਂ ਇੱਕ ਵੱਖਰੀ ਵੀਡੀਓ ਆਪਾਂ ਸਪੈਸ਼ਲ ਬਣਾਵਾਂਗੇ ਉਹਦੇ ਵਾਸਤੇ ਵੀ।
ਉਹ 3000 ਵਾਟ ਦਾ ਹੁੰਦਾ ਨਾ। ਠੀਕ ਹੈ। ਤੇ ਜਿਹੜਾ ਗੈਸ ਵਾਲਾ ਗੀਜ਼ਰ ਆ ਗਿਆ, ਇਹ ਨਾਲ ਦੀ ਨਾਲ ਆਪਾਂ ਨੂੰ ਇੰਸਟੈਂਟ ਵੀ ਗਰਮ ਪਾਣੀ ਦਿੰਦਾ।
ਹਾਂ, ਗੈਸ ਵਾਲਾ ਤਾਂ ਬਾਈ ਤੁਹਾਨੂੰ ਦੱਸਿਆ ਵੀ ਜੀ ਆਪਾਂ ਜਦੋਂ ਟੂਟੀ ਛੱਡ ਲਈ, ਜਿੰਨਾ ਕੁ ਆਪਾਂ ਟੈਂਪਰੇਚਰ ਆਪਾਂ ਨੂੰ ਚਾਹੀਦਾ 70, 75, 80, ਉਹਦੇ ਹਿਸਾਬ ਨਾਲ ਉਹਦਾ ਬਟਨ ਲੱਗਿਆ ਹੁੰਦਾ, ਉਹ 'ਤੇ ਸੈੱਟ ਕਰਕੇ ਆਪਾਂ ਰੱਖਦੇ ਹਾਂ।
ਹਾਂਜੀ ਹਾਂਜੀ, ਠੀਕ, ਬਿਲਕੁਲ।
ਦੇਖੋ ਜਦੋਂ ਟੂਟੀ ਛੱਡਦੇ ਹਾਂ ਨਾਲ ਦੀ ਨਾਲ ਗਰਮ ਪਾਣੀ ਜਿਹੜਾ ਆਉਣ ਲੱਗ ਜਾਂਦਾ ਆਪਾਂ ਨੂੰ।
ਤੇ ਬਈ ਇਹਨਾਂ ਦੀ ਰਿਪੇਅਰ ਕਿਹਦੀ ਵੱਧ ਹੈਗੀ?
ਰਿਪੇਅਰ ਤਾਂ ਬਾਈ ਹੁਣ ਐਂ ਦੇਖਿਆ ਜਾਵੇ ਤਾਂ ਸਾਡੇ ਮੁਤਾਬਕ ਤਾਂ ਬਿਜਲੀ ਵਾਲੇ ਦੀ ਰਿਪੇਅਰ ਜ਼ਿਆਦੇ ਆ।
ਬਿਜਲੀ ਵਾਲੇ ਦੀ ਜ਼ਿਆਦੇ ਹੈ?
ਹਾਂ, ਉਹ ਐਂ ਜ਼ਿਆਦੇ ਆ ਬਾਈ, ਆਪਣੇ ਪਾਣੀਆਂ ਜਿਹੜੇ ਸ਼ੋਰਾ ਬਹੁਤ ਆ ਪਾਣੀਆਂ 'ਚ।
ਹਾਂਜੀ, ਠੀਕ ਹੈ ਜੀ।
ਤੇ ਇਹਨਾਂ ਦੇ ਕਈ ਗੀਜ਼ਰ ਦੇ ਵਿੱਚ ਜਦੋਂ ਆਪਾਂ ਲੈਂਦੇ ਆ, ਜਿਹੜੇ ਬ੍ਰਾਂਡਡ ਗੀਜ਼ਰ ਆਉਂਦੇ ਆ ਕੰਪਨੀਆਂ ਦੇ, ਗਲਾਸ ਲਾਈਨ ਵਾਲੇ ਗੀਜ਼ਰ ਆਪਾਂ ਕਹਿ ਦਈਏ, ਉਹਨਾਂ ਦੇ ਵਿੱਚ ਇੱਕ ਰੋਡ ਲੱਗੀ ਹੁੰਦੀ ਆ, ਮੈਗਨੀਸ਼ੀਅਮ ਰੋਡ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਨਵਿਆਂ ਦੇ ਨਾਲ ਹੀ ਆਉਂਦੀ ਆ, ਉਹ ਤਾਂ ਬਾਅਦ ਦੇ ਵਿੱਚ ਵੀ ਹੁਣ ਆਉਣ ਲੱਗ ਗਈ, 200-250 ਮਿਲ ਜਾਂਦੀ ਆ।
ਆਹ ਆਪਾਂ ਨਾਲ ਨਾ ਸ਼ਾਰਟ ਵੀ ਲਾ ਦਿੰਦੇ ਆ ਉਹਦੇ ਵਾਲਾ, ਸੋਰਾ ਕਿੰਨਾ ਨਿਕਲ ਰਿਹਾ ਹਨਾ ਗੀਜ਼ਰ ਦੇ ਵਿੱਚੋਂ।
ਹਾਂ, ਗੀਜ਼ਰ ਜੋ ਤੁਸੀਂ ਆਪਾਂ ਵੀਡੀਓ ਤੁਹਾਨੂੰ ਦਿਖਾ ਦਿੰਦੇ ਆ, ਜਿਹੜਾ ਆਪਾਂ ਮਰਫੀ ਰਿਚਰਡ ਦਾ ਗੀਜ਼ਰ ਆ ਬਾਈ ਇਹ, ਇਹਦਾ ਆਪਣੇ ਆਪਾਂ ਬਾਜ਼ਾਰ ਦੇ ਵਿੱਚੋਂ ਕਾਫੀ ਗੀਜ਼ਰ ਲਾਏ ਸੀ ਆਪਣੇ ਪਿੰਡ ਦੇ ਵਿੱਚ।
ਹਾਂ ਬਿਲਕੁਲ।
ਮੰਨ ਕੇ ਚੱਲੋ 5 ਸਾਲਾਂ ਦੇ ਬਾਅਦ ਇੱਕ ਗੀਜ਼ਰ ਖੋਲ੍ਹਿਆ, ਇੱਕ ਆਪਾਂ 4 ਸਾਲਾਂ ਦੇ ਬਾਅਦ ਖੋਲ੍ਹਿਆ, 3-4 ਗੀਜ਼ਰ ਆ ਜਿਹੜੇ 4-4 ਸਾਲਾਂ ਬਾਅਦ ਆਪਾਂ ਇਹਨਾਂ ਦੀ ਹੁਣ ਰਿਪੇਅਰ ਕੀਤੀ ਆ।
ਇਹਦੇ ਵਿੱਚੋਂ ਕਿੰਨਾ ਕੁ ਨਿਕਲਿਆ ਹੈ ਬਈ ਸ਼ੋਰਾ?
ਇਹਨਾਂ ਦੇ ਵਿੱਚੋਂ ਮੰਨ ਕੇ ਚੱਲੋ ਬਈ ਜਿਹੜੀ ਰੌਡ ਆ ਉਹ ਜਮਾਂ ਖਤਮ ਹੋਈ ਪਈ ਸੀ, ਜਿਹੜੀ ਨੂੰ ਮੈਗਨੀਸ਼ੀਅਮ ਰਾਡ ਬੋਲਦੇ ਆ ਆਪਾਂ, ਸੋਰੇ ਨੂੰ ਜਿਹੜੀ ਖਤਮ ਕਰਦੀ ਆ, ਪਿਘਲਾ ਦਿੰਦੀ ਆ ਕਹਿ ਦਈਏ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਓਕੇ,
ਉਸ ਤੋਂ ਬਾਅਦ ਹੁਣ ਇਹ ਗੀਜ਼ਰ ਚੱਲਦੇ ਸੀ, ਪਾਣੀ ਵੀ ਗਰਮ ਕਰਦੇ ਸੀ, ਇਦਾਂ ਦੀ ਗੱਲ ਨਹੀਂ ਸੀ ਵੀ ਪਾਣੀ ਨਹੀਂ ਗਰਮ ਕਰਦੇ ਸੀ। ਮੇਨ ਪ੍ਰੋਬਲਮ ਕੀ ਸੀ ਬਈ, ਇਹ ਕੱਟ ਜਾਂਦੇ ਸੀ ਥੋੜ੍ਹਾ ਜਿਹਾ ਚਿਰ ਚੱਲ ਕੇ ਨਾ, ਕਿਉਂਕਿ ਵਿੱਚ ਸ਼ੋਰਾ ਇੰਨਾ ਜ਼ਿਆਦਾ ਭਰਿਆ ਹੋਇਆ ਸੀ, ਉਹਨਾਂ ਨੂੰ ਸਾਹ ਨਹੀਂ ਮਿਲ ਰਿਹਾ ਸੀ ਪਾਣੀ ਗਰਮ ਕਰਨ ਵਾਸਤੇ।
ਠੀਕ ਹੈ ਜੀ। ਬਿਲਕੁਲ,
ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਰਹੇ ਹਾਂ ਵੀ ਇਹਦੇ ਵਿੱਚ ਆਪਾਂ ਸ਼ੋਰਾ ਜਿਹੜਾ ਬਹੁਤ ਜ਼ਿਆਦਾ ਸ਼ੋਰਾ ਨਿਕਲ ਰਿਹਾ, 4-5 ਕਿਲੋ ਦੇ ਕਰੀਬ ਸ਼ੋਰਾ ਨਿਕਲਿਆ ਗੀਜ਼ਰ ਦੇ ਵਿੱਚੋਂ।
ਠੀਕ ਹੈ ਜੀ।
ਤੇ ਤਾਂ ਕਰਕੇ ਬਾਈ ਆਪਾਂ ਜਦੋਂ ਖੋਲ੍ਹ ਲਿਆ, ਰਾਡ ਆਪਾਂ ਚੇਂਜ ਕਰਤਾ ਵੀ ਰਾਡ ਦੀ ਤੁਹਾਨੂੰ ਪਤਾ ਜਦੋਂ ਆਪਾਂ ਹੁਣ ਮੂਹਰੇ ਸੀਜ਼ਨ 'ਚ ਚੱਲਣਾ, ਕਈ ਵਾਰੀ ਰਾਡ ਛਾਂਟ ਹੋ ਜੇ ਤਾਂ ਫਿਰ ਆਪਾਂ ਨੂੰ ਕਰੰਟ ਲੱਗ ਸਕਦਾ, ਆਪਣਾ ਨੁਕਸਾਨ ਹੋ ਸਕਦਾ।
ਹੂੰ ਹੂੰ ਹੂੰ। ਔਖਾ ਹੋ ਜਾਂਦਾ ਨਾ।
ਇਹਦੇ 'ਚ ਮੇਨ ਫਾਲਟ ਆਹੀ ਹੈ ਇਹਦੇ 'ਚ, ਇਹਨਾਂ 'ਚ ਬਿਜਲੀ ਵਾਲਿਆਂ ਤੋਂ ਜ਼ਿਆਦਾ ਆਪਾਂ ਨੂੰ ਜਿਹੜੀ ਡਰ ਹੈ ਵੀ ਰੋਡ ਵਗੈਰਾ ਜਦੋਂ ਛਾਂਟ ਹੋ ਜਾਏ ਆਪਾਂ ਨੂੰ ਕਰੰਟ ਲੱਗਣ ਦਾ ਖਤਰਾ ਜ਼ਿਆਦਾ ਬਣ ਜਾਂਦਾ ਇਹਨਾਂ 'ਚ।
ਬਿਲਕੁਲ,
ਤੇ ਜਿਹੜਾ ਆਪਣਾ ਗੈਸ ਵਾਲਾ ਉਹਦਾ ਵਿੱਚ ਦੇਖੋ ਅਫਵਾਹਾਂ ਫੈਲਾਈਆਂ ਹੋਈਆਂ, ਅਗਲਾ ਕਹਿੰਦਾ ਫਟ ਗਿਆ, ਅੰਦਰ ਫਟ ਗਿਆ, ਹੋ ਗਿਆ।
ਠੀਕ ਹੈ ਜੀ। ਹੂੰ ਹੂੰ।
ਪਹਿਲੀ ਗੱਲ ਤਾਂ ਹੁਣ ਜਿਹੜੇ ਆਪਣੇ ਪਲੰਬਰ ਬਾਈ ਆ ਉਹ ਪੁਆਇੰਟ ਹੀ ਬਾਹਰ ਛੱਡ ਦਿੰਦੇ ਨੇ, ਜਾਂ ਵਾਸ਼ਰੂਮ ਦੇ ਵਿੱਚ ਐਗਜ਼ਾਸਟ ਫੈਨ ਲੱਗਿਆ ਹੋਵੇ ਤਾਂ ਇਦਾਂ ਦੀ ਫਟਣ ਫੁੱਟਣ ਦੀ ਬਾਈ ਕੋਈ ਦਿੱਕਤ ਨਹੀਂ ਆਉਂਦੀ, ਆਪਾਂ ਉਹਨੂੰ ਲਾ ਸਕਦੇ ਹਾਂ।
ਬਿਲਕੁਲ। ਹੂੰ ਹੂੰ। ਹਾਂ।
ਸਿਲੰਡਰ ਆਪਣਾ ਤੁਸੀਂ ਬਾਹਰ ਰੱਖ ਲਓ ਬਸ, ਮੇਨ ਆਹੀ ਹੁੰਦਾ ਉਹਦੇ 'ਚ।
ਹੂੰ। ਕੋਸ਼ਿਸ਼ ਕਰੋ ਵੀ ਜਿਹੜਾ ਗੀਜ਼ਰ ਆ ਉਹ ਵੀ ਬਾਹਰ ਹੋਵੇ, ਹਨਾ।
ਹਾਂ, ਉਹ ਜੇ ਆਪਾਂ ਨਵਾਂ ਜਿਹੜਾ ਹੁਣ ਆਪਾਂ ਘਰ ਬਣਾ ਰਹੇ ਹਾਂ, ਜੇ ਆਪਾਂ ਪੁਆਇੰਟ ਰਖਾਉਣਾ ਗਾ, ਉਹਦੇ ਵਿੱਚ ਜਿਹੜਾ ਆਪਣੇ ਗੀਜ਼ਰ ਤੇ ਪੁਆਇੰਟ ਆ, ਤੁਸੀਂ ਐਂ ਕਰੋ, ਆਪਣਾ ਹੱਲ ਹੋ ਸਕਦਾ ਵੀ ਤੁਸੀਂ ਦੋਨੇ ਪੁਆਇੰਟ ਰੱਖ ਲਓ, ਅੰਦਰ ਤੁਸੀਂ ਬਿਜਲੀ ਵਾਲੇ ਦਾ ਰਖਾ ਲਓ ਬਾਈ, ਪਾਈਪ ਹੀ ਹੈ।
ਹਾਂਜੀ, ਠੀਕ ਹੈ।
ਜੇ ਤੁਸੀਂ ਗੈਸ ਵਾਲਾ ਲਾਉਣਾ ਤੁਸੀਂ ਬਾਹਰ ਪੁਆਇੰਟ ਰਖਾ ਲਓ, ਸਿਲੰਡਰ ਉਹਦਾ ਬਾਹਰ ਹੀ ਆਪਾਂ ਰੱਖ ਸਕਦੇ ਹੈਗੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ,
ਐਗਜ਼ਾਸਟ ਫੈਨ ਜ਼ਰੂਰ ਲਾ ਲਓ ਵਾਸ਼ਰੂਮ ਦੇ ਵਿੱਚ, ਚਾਹੇ ਤੁਹਾਡਾ ਗੀਜ਼ਰ ਬਿਜਲੀ ਵਾਲਾ ਲੱਗਿਆ ਹੋਇਆ, ਚਾਹੇ ਤੁਹਾਡਾ ਗੀਜ਼ਰ ਬਾਈ ਗੈਸ ਵਾਲਾ ਲੱਗਿਆ ਹੋਇਆ ਹੈਗਾ।
ਬਿਲਕੁਲ। ਹੂੰ।
ਐਗਜ਼ਾਸਟ ਫੈਨ ਤੇ ਵੀ ਤੁਹਾਨੂੰ ਦੱਸਦੇ ਹਾਂ ਵੀ ਕਈ ਵਾਰੀ ਆਪਾਂ ਪਾਈਪ ਵਾਲਾ ਐਗਜ਼ਾਸਟ ਫੈਨ ਲਵਾ ਲੈਂਦੇ ਹਾਂ ਬਾਈ, ਜਿੱਥੇ ਸਰਦਾ ਨਹੀਂ ਆਪਾਂ ਨੂੰ ਐਮਰਜੈਂਸੀ 4 ਇੰਚੀ ਜਾਂ 6 ਇੰਚੀ, ਉਹ ਬਾਈ ਕਾਮਯਾਬ ਨਹੀਂ ਹੁੰਦਾ।
ਹਾਂ, ਉਹ 6 ਇੰਚੀ ਵਾਲਾ ਹਨਾ। ਬਿਲਕੁਲ।
ਤੁਸੀਂ ਆਪਦਾ ਜਦੋਂ ਨਕਸ਼ਾ ਬਣਾਉਣਾ, ਨਕਸ਼ੇ ਵਾਲੇ ਤੋਂ ਪ੍ਰੋਪਰ ਡਰਾਇੰਗ ਦੇ ਵਿੱਚ ਵੱਡਾ ਜਿਹੜਾ ਆਪਾਂ 11.5 12 ਇੰਚੀ ਵੈਂਟੀਲੇਸ਼ਨ ਜਿਹਨੂੰ ਕਹਿੰਦੇ ਆ ਪਲਾਸਟਿਕ ਦਾ ਬਾਈ, ਉਹਦਾ ਪੁਆਇੰਟ ਛੜਾਓ, ਉਹੀ ਪੱਕਾ ਜਿਹੜਾ ਉਹ ਕੰਮ ਕਰਦਾ ਗਾ।
ਹਾਂਜੀ, ਬਿਲਕੁਲ। ਠੀਕ ਹੈ ਜੀ।
ਕਿਉਂਕਿ ਸਟੀਮ ਬਣ ਜਾਂਦੀ ਹੈ ਜਦੋਂ ਆਪਾਂ ਠੰਡੇ ਪਾਣੀ ਨਾਲ, ਕਈ ਵਾਰੀ ਬੱਚੇ ਜਦੋਂ ਨਹਾਉਂਦੇ ਆ ਬਾਹਰ ਡਾ ਲੈਂਦੇ ਆ, ਆਪਾਂ ਡਾ ਕੇ ਨਹਾਉਣੇ ਆ, ਭਾਫ ਇੰਨੀ ਜ਼ਿਆਦਾ ਬਣ ਜਾਂਦੀ ਆ ਬਾਈ ਬਾਹਰ ਨਹੀਂ ਨਿਕਲਦੀ, ਉਹਦੇ ਨਾਲ ਗੈਸ ਬਣ ਜਾਂਦੀ ਆ, ਉਹਦੇ ਨਾਲ ਵੀ ਆਪਣਾ ਜਿਹੜਾ ਨੁਕਸਾਨ ਆ ਉਹ ਹੋ ਸਕਦਾ ਗਾ।
ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ। ਬਿਲਕੁਲ। ਤੇ ਦੂਜੀ ਗੱਲ, ਜਿਹੜਾ ਵੀ ਆਪਣਾ ਗੈਸ ਗੀਜ਼ਰ ਹੈਗਾ, ਇਹਦੀ ਸਰਵਿਸ ਹਰੇਕ ਸਾਲ ਕਰਨੀ ਪੈਂਦੀ ਹੈ ਜਾਂ ਵੀ ਜਦੋਂ ਇਹ ਕੰਮ ਕਰਨੋਂ ਹਟ ਜਾਂਦਾ ਜਾਂ ਧੂੰਆਂ ਮਾਰਨ ਲੱਗ ਜਾਂਦਾ ਉਦੋਂ ਹੀ ਕਰਨੀ ਪੈਂਦੀ ਹੈ ਵੀ?
ਹਾਂਜੀ, ਇਹਦੇ 'ਚ ਬਾਈ ਐਂ ਆ ਦੇਖੋ, ਜੇ ਤੁਸੀਂ ਚਲਾਉਣ ਤੋਂ ਪਹਿਲਾਂ ਕਰਵਾ ਲਓਗੇ ਤਾਂ ਆਪਣਾ ਫਾਇਦਾ ਗਾ। ਜਦੋਂ ਬਾਹਲੇ ਵਿੱਚ ਕੀ ਕਰਦੇ ਆ, ਜਦੋਂ ਜਮਾਂ ਬਲੌਕ ਹੋ ਜਾਂਦਾ, ਇਹਦੇ ਵਿੱਚ ਫਿਲਟਰ ਹੀ ਹੁੰਦਾ ਗਾ ਇੱਕ ਰੇਡੀਏਟਰ ਦੀ ਤਰ੍ਹਾਂ, ਜਦੋਂ ਉਹਦੇ ਵਿੱਚ ਮਿੱਟੀ ਰੇਤਾ ਭਰ ਜਾਂਦਾ ਆਪਾਂ ਚਲਾਉਂਦੇ ਨਹੀਂ, ਜਦੋਂ ਆਪਾਂ ਉਹਨੂੰ ਉਵੇਂ ਜਿਵੇਂ ਛੱਡ ਦਿੰਦੇ ਆ, ਉਹਦੇ ਵਿੱਚ ਬਾਈ ਮਿੱਟੀ ਪਈ ਜਾਂਦੀ ਰਹਿੰਦੀ ਆ ਫਿਲਟਰ 'ਤੇ।
ਠੀਕ ਹੈ ਜੀ।
ਜਦੋਂ ਆਪਾਂ ਅਗਲੇ ਸੀਜ਼ਨ ਚਲਾਉਣੇ ਆ ਉਹ ਲਾਟ ਜੀ ਮਾਰ ਕੇ ਜਾਂ ਤਾਂ ਕਾਲਾ ਜਿਹਾ ਕਰ ਦਿੰਦਾ ਕੰਧ ਨੂੰ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਸਾਨੂੰ ਕਹਿੰਦੇ ਬਾਈ ਯਾਰ ਆਹ ਦਿੱਕਤ ਆ ਗਈ।
ਠੀਕ ਹੈ।
ਜਾਂ ਤਾਂ ਜਦੋਂ ਤੁਸੀਂ ਇਹਨੂੰ ਖੜਾਉਣਾ ਬਾਈ, ਇਹਨੂੰ ਬੰਦ ਕਰ ਦਿਓ, ਉੱਤੇ ਕੋਈ ਕਵਰ ਵਗੈਰਾ ਜਾਂ ਕੁਝ ਪਾ ਦਿਓ, ਜਾਂ ਤੁਸੀਂ ਇਹਨੂੰ ਚਲਾਉਂਦੇ ਰਹੋ।
ਬਿਲਕੁਲ। ਹੂੰ ਹੂੰ ਨਹੀਂ, ਇਹ 'ਚ ਕਿਰਲੀਆਂ ਕੁਰਲੀਆਂ ਵੜ ਜਾਂਦੀਆਂ ਉਹ ਜਦੋਂ ਛੱਡਦੇ ਆ ਮੱਚ ਜਾਂਦੀਆਂ।
ਹਾਂ, ਇਹਦੇ ਵਿੱਚ ਕਿਰਲੀਆਂ ਬਾਈ ਜਦੋਂ ਛੱਡਦੇ ਆ ਬਾਈ, ਵਿੱਚ ਹੀ ਪੜਾਕਾ ਜਿਹਾ ਮਾਰ ਕੇ ਵਿੱਚ ਹੀ ਮੱਚ ਜਾਂਦੀਆਂ ਉਹ, ਮੱਕੜੀਆਂ ਲਾ ਲਓ ਜਾਂ ਕਿਰਲੀਆਂ ਲਾ ਲਓ ਜਾਂ ਰੇਤਾ ਪੈ ਜਾਂਦਾ ਇਹਦੇ ਵਿੱਚ।
ਬਿਲਕੁਲ। ਹਾਂ ਹਾਂ ਬਿਲਕੁਲ।
ਜਾਂ ਬਾਈ ਤੁਸੀਂ ਇਹਨੂੰ ਚਲਾਉਣ ਤੋਂ ਪਹਿਲਾਂ ਸਰਵਿਸ ਕਰਾ ਲਓ, ਇਹਦਾ ਕੋਈ ਬਾਹਲਾ ਚਾਰਜਰ ਨਹੀਂ ਲੱਗਦਾ, 1-1.5 ਬੋਤਲ ਤੇਜ਼ਾਬ ਦੀ ਲੱਗਣੀ ਹੈ ਇਹਦੇ ਤੇ।
ਹੂੰ ਹੂੰ ਠੀਕ ਹੈ ਬਈ।
ਬਾਕੀ ਇਹਦੇ ਵਿੱਚ ਕੋਈ ਪੈਣ ਵਾਲਾ ਨਹੀਂ ਫੰਡਾ ਹੈਗਾ ਵੀ ਆਪਾਂ ਨਵੀਂ ਚੀਜ਼, ਵੱਧ ਤੋਂ ਵੱਧ ਬਾਈ ਇਹਦਾ ਡਰਮ ਖਰਾਬ ਹੁੰਦਾ, ਉਹ ਘੱਟੋ ਘੱਟ 3-4 ਸਾਲਾਂ ਬਾਅਦ ਖਰਾਬ ਹੁੰਦਾ ਹੈਗਾ।
ਠੀਕ ਹੈ ਜੀ।
ਤੇ ਜਿਹੜਾ ਆਪਾਂ ਬਿਜਲੀ ਵਾਲਾ ਗੀਜ਼ਰ ਜਦੋਂ ਆਪਾਂ ਖੋਲ੍ਹ ਲਿਆ ਵੀਰੇ, ਰਾੜ ਤਾਂ ਉਹਦੇ ਵਿੱਚ ਪੈਣੀ ਪੈਣਾ।
ਹੂੰ ਹੂੰ ਓਕੇ।
ਉਹ ਜੇ ਆਪਾਂ ਗਲਾਸ ਲਾਈਨ ਵਾਲਾ ਗੀਜ਼ਰ, ਮਹਿੰਗਾ ਗੀਜ਼ਰ ਲਾਵਾਂਗੇ ਤਾਂ ਉਹਦਾ ਰਾੜ ਆਪਣਾ ਚੱਲ ਚੱਲ ਜਾਂਦਾ ਗਾ।
ਹੂੰ ਹੂੰ
ਜਿਹੜਾ ਆਪਣਾ ਨਾਰਮਲ 3500 4000 ਵਾਲਾ ਗੀਜ਼ਰ ਆਉਂਦਾ ਬਿਨਾਂ ਗਲਾਸ ਲਾਈਨ ਤੋਂ, ਉਹਦਾ ਬਾਈ ਜਦੋਂ ਆਪਾਂ ਖੋਲ੍ਹ ਲਿਆ, ਉਹਦਾ ਰਾੜ ਤਾਂ ਆਪਾਂ ਨੂੰ ਪਾਉਣਾ ਹੀ ਪਊਗਾ।
ਠੀਕ ਹੈ ਜੀ। ਹੂੰ ਹੂੰ
ਤੇ ਨਾ ਹੀ ਇੰਨੇ ਵਧੀਆ ਰਾੜ ਹੈ ਤੇ ਨਾ ਹੀ ਆਪਣੇ ਜਿਹੜੇ ਪਾਣੀ ਆ ਉਹ ਇੰਨੇ ਵਧੀਆ ਨੇ।
ਠੀਕ ਠੀਕ ਹੈ। ਤੇ ਬਾਈ ਜਦੋਂ ਆਪਾਂ ਮੰਨ ਲਓ ਕਿਸੇ ਨੇ ਗੈਸ ਵਾਲਾ ਗੀਜ਼ਰ ਲੈਣਾ, ਤਾਂ ਉਦੋਂ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਗਾ?
ਹਾਂਜੀ।
ਕਿਉਂਕਿ ਕੰਪਨੀਆਂ ਇਹ ਵੀ ਦੇਸੀ ਆਉਂਦੇ ਆ ਹਨਾ, ਮਾਰਕੇ ਲੱਗੇ ਹੋਏ ਹੈਗੇ।
ਹਾਂ ਬਾਈ, ਇਹਨਾਂ ਦੇ ਮਾਰਕ ਹੀ ਲੱਗੇ ਹੁੰਦੇ ਆ। ਇਹਨਾਂ ਦੇ ਵਿੱਚ ਤੁਸੀਂ ਐਂ ਆ ਵੀ ਹੈਵੀ ਡਰਮ ਵਾਲਾ ਗੀਜ਼ਰ ਲਓ, ਤੁਸੀਂ ਉਹਦਾ weight ਦੇਖੋ, ਇੱਕ ਤਾਂ ਹਲਕਾ ਆਉਂਦਾ ਜਮਾਂ।
ਠੀਕ ਹੈ ਜੀ। ਓਕੇ। ਹਾਂਜੀ।
ਇਹ ਬਾਈ ਆਪਣਾ 2500 ਤੋਂ ਸ਼ੁਰੂ ਹੋ ਜਾਂਦਾ, 2500, 2700, 3000, ਅਲੱਗ-ਅਲੱਗ ਰੇਟ ਹੈ ਇਹਨਾਂ ਦੇ।
ਠੀਕ ਹੈ ਜੀ। ਠੀਕ। ਓਕੇ ਜੀ।
ਵੀ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ, ਤੁਸੀਂ ਪੂਰਾ ਹੈਵੀ ਡਰਮ ਵਾਲਾ ਜਿਹੜਾ ਗੀਜ਼ਰ ਆ ਉਹ ਲਓ, ਕਿਉਂਕਿ ਇਹਦੇ ਨਾਲ ਕੱਲ੍ਹ ਨੂੰ ਜੇ ਵਿੱਚ ਸਹੀ ਆਪਣਾ ਡਰਮ ਸਹੀ ਨਹੀਂ ਲੱਗਾ ਤਾਂ ਇਹਦੇ ਨਾਲ ਵੀ ਅੱਗ ਲੱਗ ਕੇ ਆਪਣਾ ਜਿਹੜਾ ਨੁਕਸਾਨ ਹੋ ਸਕਦਾ ਗਾ, ਬਲਾਸਟ ਹੋ ਸਕਦਾ ਗਾ।
ਠੀਕ ਹੈ ਬਾਈ।
ਉਹ ਪਰ ਤਾਂ ਹੋਊ ਜੇ ਆਪਣੇ ਕੋਲੇ ਚੀਜ਼ ਆ ਜਿਹੜੀ ਵਧੀਆ ਨਹੀਂ ਹੋਊ, ਕਿਉਂਕਿ ਜੇ ਆਪਾਂ ਵਧੀਆ ਹੈਵੀ ਲਾਵਾਂਗੇ ਤਾਂ ਇੱਦਾਂ ਦੀ ਬਈ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਬਾਈ।
ਹੁਣ ਸਾਡੇ ਮੰਨ ਕੇ ਚੱਲੋ 6-6 7-7 ਸਾਲ ਦੇ ਗੀਜ਼ਰ ਲੱਗੇ ਹੋਏ ਜਿਨ੍ਹਾਂ ਦੀ ਅਸੀਂ ਸਰਵਿਸ ਕੀਤੀ ਆ ਦੋ ਦੋ ਵਾਰੀ, ਤਿੰਨ ਤਿੰਨ ਵਾਰੀ, ਅੱਜ ਤੱਕ ਉਹਨਾਂ ਦੇ ਡਰਮ ਵੀ ਬਾਈ ਚੱਲੀ ਜਾਂਦੇ ਆ ਵਧੀਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ ਵੀਰੇ। ਹੂੰ ਹੂੰ ਹਾਂਜੀ।
ਵੀ ਉਹ ਕਹਿੰਦੇ ਠੀਕ ਆ, ਉਹ ਬੰਦੇ ਕਹਿੰਦੇ ਵੀ ਅਸੀਂ ਤਾਂ ਯਾਰ ਬਿਜਲੀ ਵਾਲਾ ਗੀਜ਼ਰ ਨਹੀਂ ਲਵਾਉਂਦੇ, ਅਸੀਂ ਤਾਂ ਲਵਾਵਾਂਗੇ ਸਿਲੰਡਰ ਵਾਲਾ।
ਬਿਲਕੁਲ।
ਬਾਕੀ ਜਿਹੜਾ ਪਾਣੀ ਹੈ ਉਹ ਵੀ ਮੰਨ ਕੇ ਚੱਲੋ ਜੇ ਛੋਟਾ ਪਰਿਵਾਰ ਆ ਤਾਂ ਬਾਈ ਇੱਕ ਸੀਜ਼ਨ ਦੇ ਵਿੱਚ ਤੁਸੀਂ ਮੰਨ ਕੇ ਚੱਲੋ 2 ਕੁ ਸਿਲੰਡਰ ਲੱਗਦੇ ਆ। ਜੇ ਆਪਣੀ ਛੋਟੀ ਫੈਮਿਲੀ ਆ, ਮੰਨ ਕੇ ਚੱਲੋ 4 ਜਾਣੇ ਆ, ਤਾਂ 2 ਕੁ ਸਿਲੰਡਰਾਂ ਨਾਲ ਆਪਣਾ ਜਿਹੜਾ ਇੱਕ ਸੀਜ਼ਨ ਆ ਉਹ ਲੰਘ ਜਾਂਦਾ।
ਠੀਕ ਹੈ ਜੀ। ਠੀਕ ਹੈ ਬਾਈ।
ਐ ਤਾਂ ਦੇਖੋ ਆਪਾਂ ਡੋਲੀ ਚੱਲ ਕੇ ਜਿੰਨਾ ਮਰਜ਼ੀ ਡੋਲੀ ਜਾਈਏ, ਬਾਹਲੇ ਦੇ ਬਾਹਲਾ ਬਾਈ ਇਹਦੇ ਵਿੱਚ ਸੈੱਲ ਹੁੰਦੇ ਆ ਰੇੜੂ ਵਾਲੇ ਵੱਡੇ, ਉਹਨਾਂ ਦੀ ਪ੍ਰੋਬਲਮ ਆਉਂਦੀ ਆ, ਉਹ ਆਪਾਂ ਸੈੱਲ 60-70 ਰੁਪਈਆਂ ਦੇ ਲੈ ਕੇ ਬਾਜ਼ਾਰ ਚੋਂ ਪਾ ਸਕਦੇ ਹਾਂ।
ਠੀਕ ਹੈ।
ਤੇ ਬਾਕੀ 250-300 ਰੁਪਈਆ ਆਪਣਾ ਜੇ ਆਪਾਂ ਸਰਵਿਸ ਕਰਦੇ ਹਾਂ ਬਾਈ, 300 ਕੋਈ 350, ਹਰੇਕ ਦਾ ਆਪਦਾ ਆਪਦਾ ਮਿਸਤਰੀ ਦਾ ਅਲੱਗ-ਅਲੱਗ ਰੇਟ ਆ ਹਨਾ, ਚਾਰਜ ਨੇਗੇ।
ਅਲੱਗ-ਅਲੱਗ ਖਰਚਾ ਗਾ, ਅਲੱਗ-ਅਲੱਗ ਏਰੀਏ ਦੇ ਤੇ ਹਾਂ, ਬਿਜਲੀ ਵਾਲੇ ਦੇ ਵਿੱਚ ਵੀ ਬਈ ਕਈ ਤਾਂ ਸਸਤੇ ਹੀ ਆਉਂਦੇ ਆ, 3000 ਦਾ ਵੀ ਆ ਜਾਂਦਾ ਹਨਾ, 3500 ਦਾ ਆ ਜਾਂਦਾ।
ਬਾਕੀ ਜਿਹੜਾ ਬਿਜਲੀ ਵਾਲਾ ਤੁਹਾਨੂੰ ਦੱਸਦਾ, ਬਿਜਲੀ ਵਾਲੇ ਦੇ ਵਿੱਚ ਉਹ ਮੈਂ ਤੁਹਾਨੂੰ ਉਹੀ ਦੱਸਦਾ ਬਾਈ, ਬਿਜਲੀ ਵਾਲਾ ਤਾਂ 2500 ਤੋਂ ਸ਼ੁਰੂ ਆ ਜੀ।
ਅੱਛਾ, ਤੇ ਇੱਕ ਜਿਹੜੇ 7-7 8-8 ਹਜ਼ਾਰ ਦੇ ਉਹਨਾਂ ਵਿੱਚ ਕੀ ਫਰਕ ਹੈ?
ਉਹਨਾਂ 'ਚ ਫਰਕ ਤੁਹਾਨੂੰ ਦੱਸਦਾ ਬਾਈ, ਜਿਹੜਾ 2500 3000 ਵਾਲਾ ਗੀਜ਼ਰ ਹੈ ਉਹਦੇ ਵਿੱਚ ਨਾ ਤਾਂ ਮੈਗਨੀਸ਼ੀਅਮ ਰਾਡ ਹੋਵੇ, ਨਾ ਬਾਈ ਉਹ ਗਲਾਸ ਲਾਈਨ ਹੋਵੇ।
ਠੀਕ ਹੈ ਜੀ।
ਗਲਾਸ ਲਾਈਨ ਤੋਂ ਭਾਵ ਬਾਈ ਉਹਦੇ ਵਿੱਚ ਜਿਵੇਂ ਆਪਣੀ ਥਰਮੋਸ ਹੁੰਦੀ ਆ, ਉਹਦੇ ਵਿੱਚ ਪਰਤ ਚੜੀ ਹੁੰਦੀ ਆ, ਹਾਂ ਕੱਚ ਦੀ ਆਪਾਂ ਕਹਿ ਦਈਏ, ਅੰਦਰ ਲੇੜ ਵੱਜੀ ਹੁੰਦੀ ਹੈਗੀ ਗਲਾਸ ਲਾਈਨ ਵਾਲੇ ਦੇ।
ਕੰਚ ਦੀ। ਠੀਕ ਹੈ ਬਈ। ਠੀਕ ਹੈ।
ਦੂਸਰੇ ਦਾ ਡਰਮ ਆਮ ਹੁੰਦਾ, ਸਟੀਲ ਡਰਮ ਹੁੰਦਾ ਉਹਦਾ।
ਠੀਕ ਹੈ।
ਉਹਨਾਂ ਦੀ ਗਾਰੰਟੀ ਸੇਮ ਹੁੰਦੀ ਆ, ਮਤਲਬ ਕਿ ਚਲੋ ਕਿਸੇ ਦੀ 5 ਸਾਲ ਦੀ, ਕਿਸੇ ਦੀ 7-7 ਸਾਲ ਦੀ। ਟੈਂਕ ਲੀਕ ਹੋਣ ਦੀ ਵੀ ਲੀਕ ਨਹੀਂ ਹੁੰਦਾ।
ਠੀਕ ਹੈ ਬਈ। ਠੀਕ ਹੈ ਜੀ।
ਲੀਕ ਤਾਂ ਬਾਈ ਮੰਨ ਕੇ ਚਲੋ 100 ਦੇ ਵਿੱਚੋਂ ਇੱਕ ਅੱਧਾ ਗੀਜ਼ਰ ਹੀ ਆਉਂਦਾ ਜਿਹਦਾ ਡਰਮ ਲੀਕ ਹੁੰਦਾ, ਨਹੀਂ ਇਹ ਨੌਬਤ ਆਉਂਦੀ ਨਹੀਂ ਲੀਕ ਵਾਲੀ। ਅੱਜ ਤੱਕ ਬਹੁਤ ਘੱਟ ਚਾਂਸ ਨੇ।
ਠੀਕ ਹੈ ਬਾਈ। ਠੀਕ ਹੈ ਜੀ।
ਮੇਨ ਪ੍ਰੋਬਲਮ ਕੀ ਆ, ਉਹਨਾਂ 'ਚ ਰਾਡ ਜਿਹੜੇ ਆਪਣਾ ਸਿੰਪਲ ਲੱਗੇ ਹੁੰਦੇ ਆ, ਰਲੇਆਂ ਡਬਲ ਹੁੰਦੀਆਂ, ਉਹ ਸਿੰਪਲ ਹੁੰਦੀਆਂ ਨੇ ਸਿਲਾਈ ਵਾਲੀਆਂ, ਜਿਹਨੂੰ ਆਪਾਂ ਕਹਿੰਦੇ ਹਾਂ 60-70 ਰੁਪਏ ਦੀ ਰਲੇ ਆ ਜਾਂਦੀ ਹੈਗੀ, ਜਿਹੜੇ ਆਪਣੇ 2500 3000 ਵਾਲੇ ਗੀਜ਼ਰ।
ਹਾਂਜੀ। ਠੀਕ ਠੀਕ ਹੈ ਬਾਈ, ਠੀਕ ਹੈ। ਹੂੰ ਹੂੰ।
ਉਦੋਂ ਬਾਅਦ ਜਿਹੜੇ ਆਪਣੇ ਗਲਾਸ ਲਾਈਨ ਵਾਲੇ ਆ ਗਏ ਬਾਈ ਗੀਜ਼ਰ, ਉਹਨਾਂ 'ਚ ਰਾਡ ਵੀ ਹੈਵੀ ਹੁੰਦਾ।
ਹਾਂਜੀ। ਠੀਕ ਹੈ ਵੀਰੇ।
ਉਹਦੇ ਮੁਕਾਬਲੇ ਜੇ ਉਹਦਾ ਰਾਡ ਆਪਣਾ 350 ਦਾ ਤਾਂ ਬਾਈ ਉਹਨਾਂ ਦਾ ਰਾਡ ਘੱਟੋ ਘੱਟ 750 ਦਾ ਰਾਡ ਮਿਲਦਾ ਬਾਜ਼ਾਰ 'ਚੋਂ।
ਹੂੰ ਹੂੰ ਹੂੰ
ਤੇ ਉਹਨਾਂ ਦੇ ਮੈਗਨੀਸ਼ੀਅਮ ਜਿਹੜੀ ਰਾਡ ਹੈ ਉਹ ਆਪਾਂ ਬਾਜ਼ਾਰ 'ਚੋਂ ਲੈ ਕੇ ਲਾ ਸਕਦੇ ਹਾਂ, ਉਹ 100-150 ਰੁਪਏ ਦੀ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਂਦੀ ਹੈ ਸੋਰੇ ਵਾਲੀ, ਜਿਹੜੀ ਮੰਨ ਕੇ ਚੱਲੋ ਵਿੱਚ ਸ਼ੋਰਾ ਹੋਵੇ ਉਹਨੂੰ ਖਤਮ ਕਰ ਦਿੰਦੀ ਹੈ, ਪਾਣੀ ਦੇ ਵਿੱਚ ਮਿਲਾ ਦਿੰਦੀ ਹੈ, ਉਹ ਰਾਡ ਆਪ ਵੀ ਖਤਮ ਹੋਈ ਜਾਂਦੀ ਹੈ।
ਹੂੰ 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 ਹੂੰ।
ਕਹਿਣ ਦਾ ਭਾਵ ਵੀ ਆਪਣੇ 2-2.5 ਸਾਲ ਲੰਘਾ ਦਿੰਦੀ ਹੈ ਰਾਡ ਉਹ, ਜੇ ਆਪਾਂ ਲਾਈਏ ਰਾਡ ਉਹਦੇ ਨਾਲ।
ਓਕੇ।
ਰਾਡ ਦੇ ਵਿੱਚ ਹੀ ਲੱਗੀ ਆਉਂਦੀ ਆ, ਉਹਦੇ ਵਿੱਚ ਪੋਰਟ ਦਿੱਤਾ ਹੁੰਦਾ ਨਹੀਂ, ਆਪਾਂ ਬਾਜ਼ਾਰ 'ਚੋਂ ਅੱਡੋਂ ਲੈ ਕੇ ਵੀ ਲਾ ਸਕਦੇ ਹਾਂ।
ਠੀਕ ਹੈ ਬਾਈ।
ਹੁਣ ਇਹਦੇ ਵਿੱਚ ਕੀ ਆ ਬਾਈ, ਜਿਹੜੇ ਇਹਨਾਂ ਦਾ ਰੇਟ ਆ 3500 ਆਪਣਾ ਸੌਰੀ 7000 8000।
ਹਾਂਜੀ।
ਇੱਕ ਤਾਂ ਦੇਖੋ ਰਾਡ ਦਾ ਫਰਕ ਹੋ ਗਿਆ ਬਾਈ, ਗਲਾਸ ਲਾਈਨ ਹੋ ਗਿਆ, ਗੀਜ਼ਰ ਗਲਾਸ ਦੀ ਲੇਅਰ ਚੜੀ ਹੋ ਗਈ।
ਬਿਲਕੁਲ। ਠੀਕ ਹੈ ਜੀ।
ਬਾਕੀ ਰਲੇਆਂ ਉਹ 'ਚ ਕਾਪਰ ਤਾਰ ਵਾਲੀਆਂ ਹੁੰਦੀਆਂ ਨੇ, ਹੈਵੀ ਲੱਗੀਆਂ ਹੁੰਦੀਆਂ ਨੇ, ਡਬਲ ਰਲੇਆਂ ਹੁੰਦੀਆਂ ਨੇ, ਥਰਮੋਸਟੇਟ ਵੀ ਲੱਗਿਆ ਹੁੰਦਾ ਵਾਲਿਆਂ ਦੇ।
ਹਾਂ। ਓਕੇ। ਠੀਕ ਹੈ ਬਾਈ, ਠੀਕ।
ਤੇ ਉਹਦੇ 'ਚ ਹੁਣ ਇੱਕ ਤੁਹਾਨੂੰ ਤੁਹਾਡੇ ਨਾਲ ਗੱਲ ਸਾਂਝੀ ਕਰਦਾ।
ਹਾਂਜੀ।
ਅਸੀਂ ਹੁਣ ਮਰਫੀ ਰਿਚਰਡ ਦਾ ਬਾਈ ਜਿਹੜਾ ਇੱਕ ਗੀਜ਼ਰ ਸੀਗਾ, ਉਹਦਾ ਰਾਡ ਅਸੀਂ ਆਖਿਆ ਵੀ ਚਲ ਆਪਾਂ ਕੰਪਨੀ ਵਾਲਿਆਂ ਤੋਂ ਲੈ ਲੈਂਦੇ ਹਾਂ, ਹਨਾ।
ਹੂੰ ਹੂੰ ਹੂੰ
ਅਸੀਂ ਦੁਕਾਨ ਵਾਲੇ ਨਾਲ ਗੱਲ ਕੀਤੀ, ਉਹਨੇ ਸਾਨੂੰ ਡਿਸਟ੍ਰੀਬਿਊਟਰ ਦਾ ਨੰਬਰ ਦੇ ਦਿੱਤਾ ਵੀ ਉੱਥੋਂ ਤੁਸੀਂ ਬਾਈ ਨਾਲ ਗੱਲ ਕਰ ਲਓ।
ਹੂੰ ਹੂੰ।
ਅਸੀਂ ਵੀਰੇ ਉਹਨਾਂ ਨੂੰ ਫੋਨ ਲਾਇਆ, ਅਸੀਂ ਆਖਿਆ ਵੀ ਜੇ ਇਸ ਤਰ੍ਹਾਂ ਬਾਈ ਆਪਣਾ ਸ਼ਹਿਰ ਤੋਂ ਬੋਲਦੇ ਹਾਂ ਵੀ ਸਾਨੂੰ ਮਰਫੀ ਰਿਚਰਡ ਦਾ ਜਿਹੜਾ ਰਾਡ ਹੈ ਤੁਸੀਂ ਕੀ ਰੇਟ ਦੇਵੋਗੇ?
ਅੱਛਾ। ਅੱਛਾ।
ਤੁਸੀਂ ਹੈਰਾਨ ਰਹਿ ਜਾਓਗੇ ਬਾਈ, ਸਾਥੋਂ ਉਹਨਾਂ ਨੇ ਦੂਜੇ ਗੀਜ਼ਰ ਦਾ ਰੇਟ ਹੀ ਮੰਗ ਲਿਆ।
ਅੱਛਾ।
ਸਾਨੂੰ ਕਹਿੰਦੇ ਬਾਈ 2400 ਰੁਪਏ ਦਾ ਰਾਡ ਹੈਗਾ ਤੇ 400 ਰੁਪਏ ਦੀ ਬਾਈ ਮੈਗਨੀਸ਼ੀਅਮ ਰਾਡ ਹੈ ਇਹਦੀ।
ਠੀਕ ਹੈ। ਅੱਛਾ।
ਤੇ ਉਦੋਂ ਬਾਅਦ ਕਹਿੰਦੇ ਬਾਈ ਜੇ ਤੁਸੀਂ ਇਹਦੀ ਕੋਈ ਗਾਰੰਟੀ ਵਾਰੰਟੀ ਲੈਣੀ ਹੈ, 1 ਮਿੰਟ ਦੀ ਗਾਰੰਟੀ ਵਾਰੰਟੀ ਨਹੀਂ ਇਹਦੀ, ਸਾਡਾ ਓਰੀਜਨਲ ਦੀ ਸਾਡੀ ਗਾਰੰਟੀ ਹੋਊ।
ਅੱਛਾ। ਠੀਕ ਹੈ।
2400 ਦਾ ਰਾਡ, 400 ਦੀ ਇਹਦੇ ਜਿਹੜੀ ਤੁਸੀਂ ਰਾਡ ਲਾਉਂਗੇ ਮੈਗਨੀਸ਼ੀਅਮ ਵਾਲੀ ਉਹ ਅੱਡ ਲੱਗੂਗੀ।
ਅੱਛਾ। ਓਕੇ।
ਕਹਿਣ ਦਾ ਭਾਵ ਆਪਾਂ ਤੋਂ 2800 ਰੁਪਇਆ ਮੰਗ ਲਿਆ ਬਾਈ ਉਹਨਾਂ ਨੇ।
ਠੀਕ ਹੈ ਬਾਈ।
ਫਿਰ ਅਸੀਂ ਪੁੱਛਿਆ ਵੀ ਚਲੋ ਤੁਹਾਡੇ ਕੋਲੇ ਆਪਾਂ ਤੁਹਾਥੋਂ ਲੈ ਲੈਣੇ ਆ ਵੀ ਚੱਲ ਸਾਨੂੰ ਭੇਜ ਦਿਓ। ਕਹਿੰਦੇ ਵੀ ਹਾਲੇ ਹਫ਼ਤਾ ਲੱਗੂ, ਸਾਡੇ ਕੋਲੇ ਸਟਾਕ ਹੈ ਨਹੀਂ।
ਬਿਲਕੁਲ।
ਤੁਸੀਂ ਦੇਖੋ ਵੀ ਹੁਣ ਤੁਹਾਨੂੰ ਜਾਣਕਾਰੀ ਨਾਲ ਵਿੱਚ ਇਹ ਵੀ ਦੱਸਣਾ ਵੀ ਜਦੋਂ ਤੁਸੀਂ ਲੈਂਦੇ ਹੋ ਬਾਈ ਡੀਲਰ ਤੋਂ, ਕਿਤੋਂ ਮਰਜ਼ੀ ਲੈ ਲਓ, ਕਿਹੜਾ ਮਰਜ਼ੀ ਗੀਜ਼ਰ ਲੈ ਲਓ, ਵੀ ਉਹਨਾਂ ਨਾਲ ਮਾੜੀ ਜਿਹੀ ਗੱਲ ਇਹ ਵੀ ਕਰ ਲਿਓ ਬਾਈ, ਜਿਹੜੀ ਚੀਜ਼ ਆਪਾਂ ਲਾ ਲਈ 4 ਸਾਲ 5 ਸਾਲਾਂ ਬਾਅਦ ਖਰਾਬ ਤਾਂ ਦੇਖੋ ਵੀਰੇ ਉਹ ਹੋਣੀ ਹੋਣੀ ਹੈ, ਹਨਾ।
ਹੂੰ ਹੂੰ ਹਾਂ ਹਾਂ। ਬਿਲਕੁਲ ਜੀ।
ਆਪਾਂ ਨੂੰ ਉਹਦੇ ਵਿੱਚ ਕੋਈ ਚੀਜ਼ ਜੇ ਵਿੱਚ ਫਲਟ ਪੈ ਗਿਆ ਆਪਾਂ ਨੂੰ ਬਾਜ਼ਾਰ ਚੋਂ ਲੈਣੀ ਪਊ।
ਹੂੰ ਹੂੰ।
ਤੇ ਹੁਣ ਉਹਨਾਂ ਨੇ ਆਪਾਂ ਤੋਂ 2800 ਰੁਪਇਆ ਮੰਗ ਲਿਆ।
ਠੀਕ ਹੈ ਜੀ।
ਤੇ ਤੁਸੀਂ ਹਿਸਾਬ ਲਾ ਲਓ ਵੀ ਜੇ ਆਪਾਂ ਹੁਣ ਗਾਹਕ ਤੋਂ 2800 ਰੁਪਇਆ ਤਾਂ ਉਹਨਾਂ ਨੇ ਆਪਾਂ ਤੋਂ ਲੈ ਲਿਆ, ਆਪਾਂ 400-500 ਰੁਪਇਆ ਆਪਣੀ ਲੇਬਰ ਲਾਈ, ਆਪਾਂ ਖੋਲ ਖਲਾਈ, ਸਾਫ਼ ਸਫਾਈ, 3500 ਰੁਪਏ ਵਾਂਗੂ ਹੋ ਗਿਆ ਬਾਈ।
ਹਾਂਜੀ। ਬਿਲਕੁਲ।
ਤੇ ਜਦੋਂ ਆਪਾਂ 3500 ਰੁਪਇਆ ਗਾਹਕ ਨੂੰ ਕਹਤਾ 3500 ਰੁਪਇਆ ਵੀ ਆਪਣਾ ਬਣ ਗਿਆ, ਅਗਲਾ ਆਖੂ ਯਾਰ 1000 ਰੁਪਇਆ ਹੋਰ ਪਾ ਕੇ ਤਾਂ ਬਾਈ ਆਮ ਜਿਹੜਾ ਗੀਜ਼ਰ ਆ 4500 ਦਾ ਗੀਜ਼ਰ ਹੀ ਨਵਾਂ ਆਜੂ, ਫਿਰ ਬਾਈ ਤੁਸੀਂ ਇਹਦੀ ਗਾਰੰਟੀ ਵੀ ਨਹੀਂ ਦੇ ਰਹੇ।
ਬਿਲਕੁਲ ਜੀ। ਹਾਂਜੀ।
ਇਸ ਕਰਕੇ ਵੀ ਕੰਪਨੀਆਂ ਵਿੱਚ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੀਆਂ ਵੀ ਤੁਸੀਂ ਸਾਡੀ ਚੀਜ਼ ਲਾਓ, ਐਂ ਕਰੋ, ਮਗਰੋਂ ਬਾਈ ਲੁੱਟਣ ਤੇ ਹੋ ਜਾਂਦੀਆਂ ਨੇ।
ਠੀਕ ਹੈ।
ਤੁਸੀਂ ਉਹੀ ਗੱਲ ਵੀ ਹੁਣ ਅਸੀਂ ਤਾਂ ਅਗਲੇ ਨੂੰ ਕਹਿੰਦੇ ਆ ਵੀ ਤੁਸੀਂ ਜਿਹੜਾ ਗੀਜ਼ਰ ਮਰਜ਼ੀ ਲੈ ਲਓ, ਇੱਥੋਂ ਲੈਂਦੇ ਆ, ਉਹ ਹਾਂ ਲੋਕਲ ਡੀਲਰ ਤੋਂ ਲੈ ਕੇ ਵੀ ਉਹਦੇ ਨਾਲ ਗੱਲ ਜ਼ਰੂਰ ਕਰ ਲਓ ਵੀ ਬਾਈ ਜੇ ਕੱਲ੍ਹ ਨੂੰ ਇਹਦਾ ਰਾਡ ਖਰਾਬ ਹੋ ਗਿਆ ਤੁਸੀਂ ਰਾਡ ਕਿੰਨੇ ਦਾ ਦਿਓਗੇ।
ਲੋਕਲ ਡੀਲਰ ਤੋਂ ਲਵੋ। ਹਾਂਜੀ ਹਾਂਜੀ।
ਹੁਣ ਬਾਈ ਅਸੀਂ ਬਾਜ਼ਾਰ ਚੋਂ ਰਾਡ ਲੈਤਾ, ਉਹ ਸਾਨੂੰ 750 ਦਾ ਮਿਲਿਆ।
ਬਿਲਕੁਲ। ਹੂੰ ਹੂੰ।
ਹੁਣ ਜੇ ਦੇਖਿਆ ਜਾਵੇ ਵੀ ਰਾਡ ਉਹ 1 ਸਾਲ ਚੱਲ ਗਿਆ, ਚਲੋ ਫਿਰ ਵੀ ਤੁਸੀਂ ਹਿਸਾਬ ਲਾ ਕੇ ਦੇਖ ਲਓ ਬਾਈ, ਆਪਣੇ 22-2300 ਦੇ ਤਿੰਨ ਰਾਡ ਆ ਜਾਣਗੇ ਇਕੱਲੇ।
ਹਾਂਜੀ ਹਾਂਜੀ। ਬਿਲਕੁਲ। ਹੂੰ ਹੂੰ।
ਤੇ ਜਿਹੜੀ ਮੈਗਨੀਸ਼ੀਅਮ ਰਾਡ ਆ, ਉਹ ਆਪਾਂ ਨੂੰ 100-150 ਦੀ ਬਾਜ਼ਾਰ 'ਚ ਉਹ ਮਿਲਦੀ ਆ।
ਹਾਂਜੀ ਹਾਂਜੀ।
ਤੇ ਜਿਹੜਾ ਆਪਾਂ ਬਾਜ਼ਾਰ 'ਚੋਂ ਲੈਤਾ ਬਾਈ, ਉਹਦੀ ਆਪਾਂ ਨੂੰ ਗਾਰੰਟੀ ਵੀ ਮਿਲੀ ਆ ਇੱਕ ਸੀਜ਼ਨ ਦੀ।
ਬਿਲਕੁਲ ਜੀ। ਹਾਂਜੀ ਹਾਂਜੀ।
ਇਸ ਕਰਕੇ ਵੀ ਕੰਪਨੀ ਵਾਲਿਆਂ ਨੂੰ ਇਹੀ ਕਹਿਣਾ ਵੀ ਬਾਈ ਤੁਸੀਂ ਪਹਿਲਾਂ ਵੱਡੇ ਵੱਡੇ ਦਾਅਵੇ ਜਦੋਂ ਕਰ ਲੈਂਦੇ ਹੋ, ਬਾਅਦ 'ਚ ਉਹਨਾਂ ਨੂੰ ਨਿਭਾਇਆ ਵੀ ਕਰੋ।
ਹਾਂਜੀ ਹਾਂਜੀ।
ਪਹਿਲਾਂ ਜਦੋਂ ਤੁਸੀਂ ਚੀਜ਼ ਵੇਚਣੀ ਹੁੰਦੀ ਆ ਮਾਰਕੀਟ 'ਚ, ਉਦੋਂ ਤਾਂ ਤੁਸੀਂ ਵੱਡੀਆਂ ਵੱਡੀਆਂ ਐਡਾਂ ਮਸ਼ਹੂਰੀਆਂ ਲਾ ਦਿੰਦੇ ਹੋ ਵੀ ਆਹ ਸਾਡੀ ਚੀਜ਼ ਲਾਓ, ਸਾਡੀ ਚੀਜ਼ ਖਰਾਬ ਨਹੀਂ ਹੁੰਦੀ ਜ਼ਿੰਦਗੀ ਭਰ ਆ, ਜਦੋਂ ਮਰਜ਼ੀ ਸਮਾਨ ਲੈ ਲਓ, ਐਂ ਲੈ ਲਓ।
ਹਾਂਜੀ ਹਾਂਜੀ।
ਮਗਰੋਂ ਤੁਸੀਂ ਦੁੱਗਣੇ ਚੌਗੁਣੇ ਰੁਪਈਏ ਲੈ ਕੇ ਗਾਹਕ ਦਾ ਮੁੜ ਕੇ ਲੋਟ ਨਹੀਂ ਆਉਂਦਾ ਕੰਮ। ਅਗਲਾ ਕਹਿੰਦਾ ਯਾਰ ਤੂੰ ਤਾਂ ਬਾਈ ਸਾਡਾ ਝੁੱਗਾ ਚੌੜੀ ਕਰਾਤਾ, ਸਾਨੂੰ ਮਹਿੰਗੀ ਚੀਜ਼ ਲਵਾਤੀ।
ਹੂੰ ਹੂੰ।
ਕਿਉਂ ਅਸੀਂ ਅਗਲੇ ਨੂੰ ਦੱਸਣਾ ਹੁੰਦਾ ਜਾ ਕੇ ਵੀ ਤੁਸੀਂ ਆਹ ਚੀਜ਼ ਲਾਓ, ਅਸੀਂ ਤਾਂ ਅਗਲੇ ਨੂੰ ਰੈਕਮੈਂਡ ਕਰਦੇ ਹਾਂ ਵੀ ਤੁਸੀਂ ਵਧੀਆ ਚੀਜ਼ ਆ ਬਾਈ ਆਹ ਲਾਓ।
ਬਿਲਕੁਲ।
ਪਰ ਜਦੋਂ ਬਾਈ ਖਰਾਬ ਹੋ ਗਈ, ਅਗਲਾ ਤਾਂ ਸਾਨੂੰ ਕੋਈ, ਜਦੋਂ ਅਸੀਂ ਖੋਲਾਂਗੇ ਬਾਅਦ ਦੇ ਵਿੱਚ ਜੇ ਆਪਾਂ ਉਹਦੇ ਰੁਪਈਏ ਉਨੇ ਲਵਾਤੇ।
ਹਾਂਜੀ ਹਾਂਜੀ। ਬਿਲਕੁਲ।
ਹੁਣ ਜਦੋਂ ਦੇਖਿਆ ਜਾਵੇ ਉਹ ਗੀਜ਼ਰ ਉਦੋਂ ਆਪਾਂ ਲਾਇਆ 7300 ਰੁਪਿਆ ਰੇਟ ਸੀ ਉਹਦਾ ਅੱਜ ਤੋਂ 2, 3, 4 ਸਾਲ ਪਹਿਲਾਂ।
ਹੂੰ ਹੂੰ। ਅੱਛਾ, ਠੀਕ ਹੈ ਜੀ। ਹੂੰ ਹੂੰ।
ਹੁਣ ਇਹਨਾਂ ਦੇ ਰੇਟ 8500 ਰੁਪਏ ਹੋ ਗਏ ਮਰਫੀ ਰਿਚਰਡ ਦੇ।
ਠੀਕ ਹੈ ਜੀ, ਠੀਕ ਹੈ।
ਵੀ ਆਪਾਂ ਬਾਈ ਅੱਧ ਤਾਂ ਉਹਦਾ ਲੈ ਲਿਆ ਉਹ ਤੋਂ, ਰਹਿ ਕੀ ਗਿਆ ਫਿਰ?
ਹਾਂਜੀ ਹਾਂਜੀ। ਬਿਲਕੁਲ।
ਫਿਰ ਆਪਾਂ ਗਾਰੰਟੀ ਵੀ ਨਹੀਂ ਦੇ ਰਹੇ।
ਕਹਿਣ ਦਾ ਭਾਵ ਕੀ ਹੈ, ਜੇ ਤੁਹਾਡੇ ਜ਼ਿਆਦਾ ਪੈਸੇ ਲੱਗਦੇ ਆ, ਤੁਸੀਂ ਉਹ ਤੇ ਪੁਰਾਣੇ ਤੇ ਪੈਸੇ ਨਾ ਲਾਓ।
ਹਾਂ, ਵੀ ਜੇ ਤੁਸੀਂ ਕਹਿਣ ਦਾ ਭਾਵ ਆ ਤੁਹਾਨੂੰ ਬਈ ਜੇ ਤੁਸੀਂ 7-8 ਹਜ਼ਾਰ ਲਾ ਕੇ ਤੁਹਾਡਾ ਗੀਜ਼ਰ 5, 6 ਸਾਲ 7 ਸਾਲ ਚੱਲ ਗਿਆ, ਪਹਿਲੀ ਗੱਲ ਤਾਂ ਉਹਨੂੰ ਬਿਜਲੀ ਵਾਲੇ ਨੂੰ ਤਾਂ ਬਾਈ ਊਂ ਖੁਲਾਓ ਨਾ।
ਬਹੁਤ ਹੈ। ਠੀਕ ਹੈ।
ਗੈਸ ਵਾਲੇ ਤੁਸੀਂ ਸਰਵਿਸ ਕਰਾ ਲਓ, ਗੈਸ ਵਾਲੇ ਦੇ ਵਿੱਚ ਐਡਾ ਕੋਈ ਫੰਡਾ ਨਹੀਂ ਹੁੰਦਾ।
ਹੂੰ ਹੂੰ।
Bijli Aala ਜਦੋਂ ਖੁੱਲ ਗਿਆ ਵੀਰੇ, ਜੇ ਤੁਸੀਂ ਉਹਨੂੰ ਸਾਫ਼ ਕਰਾਉਣ ਦੇ ਚੱਕਰ 'ਚ ਵੀ ਖੋਲ ਲਿਆ, ਤਾਂ ਇਹ ਨਹੀਂ ਪਤਾ ਵੀ ਤੁਹਾਨੂੰ ਉਹ 2000 ਨੂੰ ਜਾਂ 1500 ਨੂੰ ਖੂਹ ਪੱਟ ਦੇ।
ਹੂੰ ਹੂੰ। ਬਿਲਕੁਲ।
ਕਿਉਂਕਿ ਬਾਈ ਉਹਦਾ ਰਾਡ ਪਾਉਣਾ ਪਊ। ਕਈ ਵਾਰੀ ਮਾਡਲ ਬਾਹਲੇ ਆਉਂਦੇ ਆ, ਤੁਹਾਨੂੰ ਮੈਂ ਦੱਸ ਕੇ ਵੀ ਰਾਡ ਨਹੀਂ ਮਿਲਦਾ।
ਹੂੰ ਹੂੰ।
ਵੀ ਲੈਣ ਤੋਂ ਪਹਿਲਾਂ ਤੁਸੀਂ ਇਹ ਦੁਕਾਨਦਾਰ ਨਾਲ, ਡੀਲਰ ਨਾਲ ਗੱਲ ਕਰ ਲਓ ਵੀ ਬਾਈ ਅਸੀਂ ਲੈ ਤਾਂ ਰਹੇ ਹਾਂ ਗੀਜ਼ਰ, ਵੀ ਕੱਲ ਨੂੰ ਤੁਸੀਂ ਇਹਦਾ ਰਾਡ ਦੇ ਦੋਗੇ, ਕਿੰਨੇ ਰੁਪਈਆਂ ਦਾ ਦੇ ਦੋਗੇ?
ਬਿਲਕੁਲ ਜੀ।
ਕਿਉਂਕਿ ਜਿਹੜੀ ਚੀਜ਼ ਲੱਗ ਗਈ ਖਰਾਬ ਤਾਂ ਉਹਨੇ ਹੋਣਾ ਹੀ ਹੋਣਾ।
ਤੇ ਬਾਈ ਜਿਹੜਾ ਆਪਾਂ ਦੇਸੀ ਗੀਜ਼ਰ ਲੈਂਦੇ ਆ, ਉਹਦੇ ਵਿੱਚ ਪਾਣੀ ਕਿੰਨੇ ਘੰਟੇ ਗਰਮ ਰਹਿ ਜਾਂਦਾ?
ਹਾਂਜੀ। ਦੇਸੀ ਗੀਜ਼ਰ ਤਾਂ ਬਾਈ ਮੰਨ ਕੇ ਚੱਲੋ ਤੁਸੀਂ 2-2.5 ਘੰਟੇ ਹੀ ਰਹੂ ਜਦੋਂ ਪੂਰੀ ਠੰਡ ਹੋਈ, 3 ਘੰਟੇ ਵੱਧ ਤੋਂ ਵੱਧ।
ਠੀਕ ਹੈ। ਤੇ ਜਿਹੜਾ ਤੁਸੀਂ ਇਹ ਗਲਾਸ ਲਾਈਨ ਵਾਲਾ ਗੀਜ਼ਰ ਕਹਿੰਦੇ ਹੋ?
ਇਹਦੇ ਵਿੱਚ ਬਾਈ ਘੱਟੋ ਘੱਟ 7-8 ਘੰਟੇ ਰਹਿ ਜਾਂਦਾ ਬਾਈ ਪੂਰੀ ਠੰਡ ਦੇ ਵਿੱਚ।
ਠੀਕ ਹੈ ਜੀ। ਇਹ ਤੋਂ ਵੱਧ ਵੀ ਰਹਿ ਸਕਦਾ?
ਹਾਂ, ਵੱਧ ਵੀ ਰਹਿ ਸਕਦਾ। ਘੱਟੋ ਘੱਟ ਮੰਨ ਕੇ ਚੱਲੋ ਤੁਸੀਂ 6-7 ਘੰਟੇ ਤਾਂ ਮਾਮੂਲੀ ਗੱਲ ਹੀ ਆ।
ਠੀਕ ਹੈ ਬਈ।
ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ, ਉਦੋਂ ਫਿਰ ਉਹਦੇ ਵਿੱਚ ਗਲਾਸ ਲਾਈਨ ਕਰਕੇ ਜ਼ਿਆਦਾ ਆਪਣਾ ਪਰਤ ਫੇਰੀ ਹੁੰਦੀ ਆ ਤਾਂ ਠੰਡਾ ਘੱਟ ਹੁੰਦਾ।
ਠੀਕ ਹੈ। ਤੇ ਹੁਣ ਜਿਹੜੇ ਭਰਾ ਆਪਾਂ ਨੂੰ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਸਲਾਹ ਦਿਓਗੇ ਵੀ ਜੇ ਮੰਨ ਲਓ ਉਹਨਾਂ ਨੇ ਗੀਜ਼ਰ ਲੈਣਾ ਗਾ, ਕਿਉਂਕਿ ਹਰੇਕ ਨੂੰ ਲੋੜ ਪੈਂਦੀ ਹੋਈ ਆ ਹਨਾ ਇਹ, ਤੇ ਉਹਦੇ ਬਾਰੇ ਦੱਸਿਓ ਵੀ Bijli Aala ਕਿਹੜਾ ਲੈਣਾ, ਕੋਈ ਕੰਪਨੀ ਵਗੈਰਾ ਵੀ ਦੱਸ ਸਕਦੇ ਹੋ ਜਾਂ ਵੀ ਤੁਸੀਂ ਕੰਪਨੀ ਸੁਜੈਸਟ ਨਹੀਂ ਕਰਦੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹਦੇ 'ਚ ਬਾਈ ਐਂ ਆ ਦੇਖੋ, ਜੇ ਹੁਣ ਆਪਾਂ ਕਿਸੇ ਕੰਪਨੀ ਦਾ ਨਾਂ ਲੈਂਦੇ ਹਾਂ ਹਨਾ, ਫਿਰ ਅਗਲਾ ਉਹੀ ਗੱਲ ਆ ਵਿੱਚ ਕਮੈਂਟਾਂ ਦੇ ਨੇਰੀ ਠਾਈ ਜਾਂਦਾ ਬਾਈ ਇਹਨਾਂ ਨੂੰ ਇਹਨਾਂ ਨੇ ਕੰਪਨੀ ਵਾਲਿਆਂ ਨੇ ਕਹਿਤਾ, ਐਂ ਕਹਿਤਾ।
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਉਹ ਦੇਖੋ ਬਾਈ ਤੁਸੀਂ ਜਿਹੜਾ ਮਰਜ਼ੀ ਲੈ ਲਓ, ਅਸੀਂ ਤਾਂ ਕਹਿੰਦੇ ਵੀ ਗਲਾਸ ਲਾਈਨ ਵਾਲਾ ਲਓ।
ਹਾਂ, ਉਹਦੇ ਵਿੱਚ ਕੀ ਦੇਖਣਾ ਚਾਹੀਦਾ?
ਇੱਕ ਤਾਂ ਬਾਈ ਤੁਸੀਂ ਗੀਜ਼ਰ ਲਓ ਗਲਾਸ ਲਾਈਨ ਵਾਲਾ, ਜਿਹੜੀ ਮਰਜ਼ੀ ਕੰਪਨੀ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਤੁਸੀਂ 3500 4000 ਵਾਲਾ, 1000 ਵਾਲਾ ਲੈਂਦੇ ਹੋ, ਉਹਦੇ ਵਿੱਚ ਮੇਨ ਪ੍ਰੋਬਲਮ ਕੀ ਹੈ?
ਹਾਂਜੀ।
ਉਹਦਾ ਬਾਈ ਰਾਡ ਆ ਜਿਹੜਾ ਤੁਹਾਡਾ 6 ਮਹੀਨੇ ਚੱਲਣਾ।
ਠੀਕ ਹੈ।
ਉਹਦੇ ਵਿੱਚ ਨਾ ਤਾਂ ਮੈਗਨੀਸ਼ੀਅਮ ਰਾਡ ਆ, ਕਿਉਂਕਿ ਮੈਗਨੀਸ਼ੀਅਮ ਰਾਡ ਤੋਂ ਬਿਨਾਂ ਬਾਈ ਉਹਦੇ ਸ਼ੋਰਾ ਇੰਨਾ ਭਰ ਜਾਣਾ, ਤੁਹਾਡਾ ਰਾਡ ਆ ਜਿਹੜਾ ਬਲੌਕ ਹੋ ਜਾਣਾ।
ਓਕੇ। ਬਿਲਕੁਲ।
ਬਾਕੀ ਗੀਜ਼ਰ ਨੂੰ ਵੀਰੇ ਨੂੰ ਕੁਝ ਨਹੀਂ ਹੁੰਦਾ, ਰਿਲੇ ਨੂੰ ਕੁਝ ਨਹੀਂ ਹੁੰਦਾ। ਉਹਦੇ ਵਿੱਚ ਆਈਟਮਾਂ ਹੀ ਸਿਰਫ ਚਾਰ ਲੱਗੀਆਂ ਹੁੰਦੀਆਂ।
ਠੀਕ ਹੈ।
ਸਟੀਲ ਟੈਂਕ ਹੋ ਗਿਆ, ਰਲੇਆਂ ਹੋ ਗਈਆਂ, ਰਾਡ ਹੋ ਗਿਆ ਤੇ ਬਾਡੀ ਹੋ ਗਈ।
ਹਾਂ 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 ਹਾਂ।
ਆਹ ਚੀਜ਼ਾਂ ਨੇ ਬਾਈ, ਉਹਦੇ ਨਾਲ ਗੀਜ਼ਰ ਤਿਆਰ ਹੋ ਜਾਣਾ। ਹੋਰ ਉਹਦੇ 'ਚ ਕੋਈ ਬਾਹਲਾ ਲੰਮਾ ਚੌੜਾ ਪ੍ਰੋਸੈਸ ਨਹੀਂ ਹੁੰਦਾ ਇਹਦੇ ਵਿੱਚ।
ਠੀਕ ਹੈ।
ਤੇ ਉਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਜੇ ਤੁਹਾਡਾ ਨਹੀਂ ਸਰਦਾ ਭਾਈ ਅੱਵਲ ਦਾ, ਜੇ ਤੁਹਾਡਾ ਲੋਟ ਆਉਂਦਾ, ਤੁਹਾਡੇ ਕੋਲ ਸਿਲੰਡਰਾਂ ਦਾ ਸੈਟਿੰਗ ਹੈਗੀ ਹੈ, ਤੁਹਾਡੀ ਲਾਉਣ ਦੀ ਜਗ੍ਹਾ ਪਰਫੈਕਟ ਹੈ, ਤਾਂ ਤੁਸੀਂ ਗੈਸ ਵਾਲਾ ਲਾ ਲਓ ਜੇ ਛੋਟਾ ਪਰਿਵਾਰ ਹੋ।
ਠੀਕ ਹੈ। ਉਹਦੇ ਵਿੱਚ ਬਸ ਕੀ ਦੇਖਣਾ ਆਪਾਂ ਵੀ ਹੈਵੀ ਹੋਣਾ ਚਾਹੀਦਾ।
ਹਾਂ, ਗੈਸ ਵਾਲੇ ਦਾ ਬਾਈ ਡਰਮ ਹੈਵੀ ਲੈ ਲਓ, ਪੂਰਾ ਹੈਵੀ ਗੀਜ਼ਰ ਲੈ ਲਓ, ਘੱਟੋ ਘੱਟ 3500-3600 ਰੁਪਏ ਦਾ ਗੀਜ਼ਰ ਆਊਗਾ ਹੈਵੀ।
ਠੀਕ ਹੈ। ਬਿਲਕੁਲ।
ਉਹਦੇ ਇੱਕ ਥੱਲੇ ਤੁਹਾਨੂੰ ਨਿਸ਼ਾਨੀ ਵੀ ਦੱਸ ਦਿੰਦੇ ਆਪਾਂ ਜੱਟੂ ਭਾਸ਼ਾ ਦੇ ਵਿੱਚ ਨਾ, ਇੱਕ ਪੱਤੀ ਆਉਂਦੀ ਆ ਨਾਲ।
ਠੀਕ ਹੈ।
ਪਹਿਲਾਂ ਪੱਤੀ ਲੱਗ ਕੇ ਉਹਦੇ ਉੱਪਰ ਗੀਜ਼ਰ ਟੰਗਿਆ ਜਾਂਦਾ, ਉਹ ਹੈਵੀ ਹੁੰਦਾ ਹੈਗਾ।
ਹਾਂਜੀ ਹਾਂਜੀ। ਠੀਕ ਹੈ।
ਜਿਵੇਂ ਪਹਿਲਾਂ ਪਦਮਣੀ ਕੰਪਨੀ ਦੇ ਜਾਂ ਆਪਣਾ ਐਂਡੋ ਕੰਪਨੀ ਦੇ ਗੀਜ਼ਰ, ਇੱਕ ਦੋ ਕੰਪਨੀਆਂ ਦੇ ਹੋਰ ਜਿਵੇਂ ਬਜਾਜ ਹੋ ਗਏ, ਇਹਨਾਂ ਦੇ ਗੀਜ਼ਰ ਆ ਜਿਹੜੇ ਹੈਵੀ, ਮਿਊਰ ਦੇ ਗੀਜ਼ਰ ਬਹੁਤ ਹੈਵੀ ਆਏ ਹੈਗੀ, ਲਾਏ ਆ ਵੀ ਅੱਜ ਤੱਕ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਗੀ।
ਠੀਕ ਹੈ ਜੀ। ਠੀਕ ਹੈ ਬਾਈ। ਹਾਂਜੀ। ਬਿਲਕੁਲ।
ਤੇ ਉਹਦੇ ਵਿੱਚ ਬਸ ਮੇਨ ਤੁਸੀਂ ਕੀ ਧਿਆਨ ਰੱਖਣਾ, ਉਹਦੀ ਤੁਸੀਂ ਜਦੋਂ ਸੀਜ਼ਨ ਤੋਂ ਪਹਿਲਾਂ ਸਰਵਿਸ ਕਰਾ ਦੋਗੇ, ਉਹਦੇ ਵਿੱਚ ਤੁਹਾਨੂੰ ਦੱਸਿਆ ਵੀ ਉਹਦੇ ਵਿੱਚ ਤੁਹਾਨੂੰ ਕੋਈ ਨਵੀਂ ਚੀਜ਼ ਪਾਉਣ ਦੀ ਲੋੜ ਨਹੀਂ ਪੈਂਦੀ, ਇਕੱਲੇ ਸੈੱਲ ਪਾਉਣੇ ਆ।
ਠੀਕ ਆ। ਹਾਂ ਬਈ, ਪੱਤੀ ਤੋਂ ਕੀ ਦੇਖਣਾ ਆਪਾਂ?
ਉਹ ਪੱਤੀ ਬਾਈ ਜਦੋਂ ਆਪਾਂ ਲਾ ਦਿੰਨੇ ਆ, ਉਹਦੇ ਉੱਪਰ ਟੰਗਿਆ ਜਾਂਦਾ।
ਠੀਕ ਹੈ।
ਉਹਦੇ ਕਹਿਣ ਦਾ ਭਾਵ ਵਿੱਚ ਬਾਡੀ ਦੇ ਗਿੱਟੀਆਂ ਨਹੀਂ ਹੁੰਦੀਆਂ, ਉਹਦੇ ਕੱਲੀਆਂ ਗੀਜ਼ਰ ਦੇ ਪੱਤੀਆਂ ਦਿੱਤੀਆਂ ਹੁੰਦੀਆਂ ਟੰਗਣ ਵਾਸਤੇ, ਐਡਜਸਟੇਬਲ ਹੁੰਦਾ, ਉਹਨੂੰ ਆਪਾਂ ਲਾ ਵੀ ਸਕਦੇ ਹਾਂ, ਟੰਗ ਵੀ ਸਕਦੇ ਹਾਂ, ਜਿਹੜਾ ਹੈਵੀ ਗੀਜ਼ਰ।
ਹਾਂ ਹਾਂ। ਵੀ ਆਪਾਂ ਉਹ ਲੈਣਾਗਾ।
ਹਾਂ, ਹੈਵੀ ਗੀਜ਼ਰ ਹੁੰਦਾ ਜਿਹੜਾ, ਵੀ ਉਹਦੇ ਵਿੱਚ ਕਸਣ ਵਾਸਤੇ ਆਪਾਂ ਨੂੰ ਟੰਗਣ ਵਾਸਤੇ ਉਹਦੇ ਵਿੱਚ ਨਟ ਨਹੀਂ ਹੁੰਦੇ।
ਅੱਛਾ। ਠੀਕ ਹੈ।
ਪਹਿਲਾਂ ਕੰਧ ਦੇ ਵਿੱਚ ਪੱਤੀ ਲੱਗਦੀ ਹੈ ਦੀਵਾਰ ਤੇ, ਪੱਤੀ ਦੇ ਉੱਪਰ ਟੰਗਿਆ ਜਾਂਦਾ ਉਹ।
ਠੀਕ ਹੈ। ਓਕੇ ਜੀ।
ਉਹ ਹੈਵੀ ਹੁੰਦਾ ਬਾਈ, ਉਹਦੀ ਨਿਸ਼ਾਨੀ ਤੁਹਾਨੂੰ ਦੱਸਦੇ ਹਾਂ ਜੱਟੂ ਭਾਸ਼ਾ 'ਚ। ਊਂ ਤਾਂ ਹੋਰ ਕੰਪਨੀਆਂ ਦੇ ਬਹੁਤ ਹੈਵੀ ਤਰ੍ਹਾਂ ਤਰ੍ਹਾਂ ਦੇ ਮਾਡਲ ਆਉਂਦੇ ਆ, ਪਰ ਤੁਹਾਨੂੰ ਸਿੰਪਲ ਜਿਹਾ ਤਰੀਕਾ ਦੱਸਦੇ ਆ ਇਹ।
ਠੀਕ ਹੈ। ਬਿਲਕੁਲ ਬਿਲਕੁਲ। ਬਾਕੀ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤੁਸੀਂ ਗੀਜ਼ਰ ਲੈਣਾ ਤਾਂ ਤੁਸੀਂ ਕਮੈਂਟ ਕਰ ਲਿਓ ਬਾਈ ਨੂੰ ਤੇ।
ਹਾਂ, ਉਦੋਂ ਬਾਅਦ ਐਂ ਵੀ ਜੇ ਤੁਸੀਂ Bijli Aala ਲੈਣਾ, ਤੁਹਾਨੂੰ ਉਹੀ ਗੱਲ ਦੱਸਦੇ ਆ ਦੁਬਾਰੇ ਫਿਰ, ਉਹਦੇ ਤੁਸੀਂ ਗਲਾਸ ਲਾਈਨ ਵਾਲਾ ਲੈ ਲਓ।
ਬਿਲਕੁਲ ਜੀ।
ਗਲਾਸ ਗਾਰਡ ਕਹਿੰਦੇ ਆ, ਗਲਾਸ ਲਾਈਨ ਕਹਿੰਦੇ ਆ, ਹਰੇਕ ਦਾ ਆਪਦਾ ਆਪਦਾ ਕਹਿਣ ਦਾ ਢੰਗ ਆ।
ਹੂੰ ਹੂੰ।
ਮੇਨ ਤਾਂ ਉਹਦੇ ਵਿੱਚ ਤੁਹਾਨੂੰ ਦੱਸ ਕੇ ਹਟਿਆ ਵੀ ਬਸ।
ਬਾਕੀ ਤੁਸੀਂ ਬਾਈ, ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ ਤੇ ਤੁਸੀਂ ਹੋਰ ਜੇ ਕੋਈ ਸਵਾਲ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।
ਹਾਂਜੀ। ਹਾਂਜੀ ਹਾਂਜੀ, ਤੁਸੀਂ ਆਪਣਾ ਕਮੈਂਟ ਕਰਕੇ ਪੁੱਛ ਸਕਦੇ ਹੋ ਬਾਈ।
ਤੇ ਦੂਜੀ ਗੱਲ ਇੱਕ ਹੋਰ, ਆਪਾਂ ਬਾਈ ਹੁਣ ਇੱਕ ਵੀਡੀਓ ਵੀ ਬਣਾਉਣੀ ਹੈ ਵੀ ਆਪਣਾ ਜਿਹੜਾ ਗੀਜ਼ਰ ਹੈਗਾ, ਬਾਲਟੀ ਪਾਣੀ ਦੀ ਜਾਂ ਮੰਨ ਲਓ 25 ਲੀਟਰ ਪਾਣੀ ਗਰਮ ਕਰ ਰਿਹਾ ਹੈ, ਕਿੰਨੀ ਲਾਈਟ ਖਾ ਰਿਹਾ, ਕਿੰਨੇ ਟਾਈਮ 'ਚ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ। ਹਾਂ, ਉਹ ਵੀ ਆਪਾਂ ਤੁਹਾਨੂੰ ਬਹੁਤ ਜਲਦੀ ਵੀਡੀਓ ਪਾ ਦਾਂਗੇ।
ਆਪਾਂ ਦੋ ਚਾਰ ਕੰਪਨੀ ਦੇ ਗੀਜ਼ਰਾਂ ਤੇ ਇਹ ਟੈਸਟਿੰਗ ਕਰ ਲਾਂਗੇ,
ਹਾਂਜੀ ਹਾਂ, ਕਰਕੇ ਵੀਡੀਓ ਪਾ ਦਾਂਗੇ ਬਾਈ ਆਪਾਂ ਬਹੁਤ ਜਲਦੀ।
ਹਨਾ? ਕਿਉਂਕਿ ਆਪਣੇ ਭਰਾਵਾਂ ਨੂੰ ਪਤਾ ਲੱਗ ਜੂਗਾ ਵੀ ਕਿਹੜਾ ਆਪਣੇ ਲਈ ਬੈਸਟ ਹੈਗਾ।
ਉਹਦੇ ਚ ਐਂ ਬਾਈ ਆਪਾਂ ਤੁਹਾਨੂੰ ਪਾਣੀ ਦਾ ਟੈਂਪਰੇਚਰ ਹਾਲੇ ਥੋੜਾ ਜਿਹਾ ਵੀ ਮੌਸਮ ਹੋਰ ਠੰਡਾ ਹੋ ਜੇ, ਜਦੋਂ ਮੌਸਮ ਠੰਡਾ ਹੋ ਗਿਆ ਉਹਦੇ ਆਪਾਂ ਫਿਰ ਵੀਡੀਓ ਪਾਵਾਂਗੇ ਵੀ ਆਹ ਟੈਂਪਰੇਚਰ ਚੈੱਕ ਕਰਾ ਕੇ ਵੀ ਹੁਣ ਟੈਂਪਰੇਚਰ ਇੰਨਾ, ਜਮਾਂ ਗੀਜ਼ਰ ਖਾਲੀ ਕਰਕੇ ਉਹ 'ਤੇ ਲਾ ਕੇ, ਉਹ ਤੋਂ ਬਾਅਦ ਜਦੋਂ ਬਾਈ ਗੀਜ਼ਰ ਆਪਣਾ ਕੱਟ ਕਰ ਗਿਆ ਵੀ ਹੁਣ ਕੱਟ ਕਰ ਗਿਆ, ਉਹਦੇ ਆਪਾਂ ਪ੍ਰੋਪਰ ਥਰਮੋਸਟੇਟ ਤੇ ਕੱਟ ਕਰਵਾ ਕੇ ਤੁਹਾਨੂੰ ਆਪਾਂ ਗਲਾਸ ਲਾਈਨ ਵਾਲੇ ਦੇ ਵੀ ਚੈੱਕ ਕਰਵਾ ਦਾਂਗੇ, ਗਲਾਸ ਗਾਰਡ ਵਾਲੇ ਤੇ, ਜਿਹੜਾ ਦੂਸਰਾ ਸਿੰਪਲ ਡਰਮ ਵਾਲਾ ਟੈਂਕ ਵਾਲਾ ਉਹਤੇ ਵੀ ਆਪਾਂ ਤੁਹਾਨੂੰ ਵੀਡੀਓ ਪਾ ਦਾਂਗੇ।
ਥੋੜਾ ਜਿਹਾ ਮੌਸਮ ਹੋਰ ਹੋ ਜਾਂਦੇ ਹਨਾ। ਬਿਲਕੁਲ। ਹੂੰ ਹੂੰ। ਬਿਲਕੁਲ। ਹੂੰ ਹੂੰ। ਉਹ ਤੇ ਵੀ ਬਿਲਕੁਲ। ਹਾਂ।
ਤੇ ਹੁਣ ਆਪਣਾ ਵੀਡੀਓ ਥੋੜਾ ਜਿਹਾ ਗੈਪ ਪੈ ਗਿਆ ਸੀਗਾ, ਤੇ ਹੁਣ ਇਸ ਤੋਂ ਬਾਅਦ ਬਾਈ ਆਪਣੀਆਂ ਲਗਾਤਾਰ ਹੀ ਵੀਡੀਓ ਜਿਹੜੀਆਂ ਉਹ ਆਇਆ ਕਰਨਗੀਆਂ ਡੇਲੀ ਇਸੇ ਵਿਸ਼ੇ ਤੇ ਬਿਜਲੀ ਸੰਬੰਧੀ।
ਠੀਕ ਹੈ ਜੀ। ਬਿਲਕੁਲ।
ਚੈਨਲ ਨੂੰ ਤੁਸੀਂ ਆਪਣੇ ਨੂੰ ਫੋਲੋ ਕਰ ਲਓ।
ਹਾਂ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਚੈਨਲ ਤੇ ਸਿਰਫ ਤੁਹਾਡੇ ਕੰਮ ਦੀ ਕੋਈ ਜਾਣਕਾਰੀ ਆਉਂਦੀ ਆ, ਕੋਈ ਫਾਲਤੂ ਜਾਣਕਾਰੀ ਨਹੀਂ ਆਉਂਦੀ।
ਹਾਂਜੀ
ਇਸ ਲਈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਤਾਂ ਭੁੱਲਿਓ ਹੀ ਨਾ। ਬਾਕੀ ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੂਗਾ। ਤੁਸੀਂ ਕਮੈਂਟ ਕਰਕੇ ਕੋਈ ਵੀ ਜਾਣਕਾਰੀ ਸਾਡੇ ਤੋਂ ਵੀ ਲੈ ਸਕਦੇ ਹੋ ਤੇ ਦੂਜੀ ਗੱਲ, ਜੇ ਤੁਹਾਨੂੰ ਜਾਣਕਾਰੀ ਹੈ ਤਾਂ ਤੁਸੀਂ ਸਾਨੂੰ ਵੀ ਦੇ ਸਕਦੇ ਹੋ, ਉਹ ਵੀ ਅਸੀਂ ਬਿਲਕੁਲ।
ਹਾਂ ਬਾਈ ਹਾਂ, ਕਮੈਂਟ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਵੱਧ ਪਤਾ ਹੋਵੇ। ਕਈ ਵਾਰੀ ਕਿਸੇ ਵੀਰ ਨੂੰ ਵੱਧ ਨੌਲੇਜ ਹੁੰਦੀ ਹੈ ਜਾਂ ਚੈੱਕ ਕੀਤਾ ਹੁੰਦਾ ਲਾ ਕੇ, ਐਕਸਪੈਰੀਮੈਂਟ ਕੀਤਾ ਹੁੰਦਾ, ਤੁਸੀਂ ਕਮੈਂਟ ਕਰ ਸਕਦੇ ਹੋ ਬਾਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ। ਤੇ ਹੁਣ ਆਪਾਂ ਵੀਡੀਓ ਨੂੰ ਬਾਈ ਇੱਥੇ ਹੀ ਬੰਦ ਕਰਦੇ ਹਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰ।